5 ਸਾਲ ਸਾਰੀਆਂ ਸਰਕਾਰਾਂ ਕਿਸੇ ਵੀ ਰਾਜ ਦੀਆਂ ਉਹ ਸਮਾਂ ਪਾਸ ਕਰਦੀਆਂ ਨੇ, ਟਾਈਮ ਪਾਸ ਕਰਦੀਆਂ ਨੇ, ਤਾਂ ਕਿ ਲੋਕਾਂ ਨੂੰ ਬਹੁਤੀ ਜਵਾਬਦੇਹੀ ਜਿਹੜੀ ਹੈਗੀ ਆ ਉਹਨਾਂ ਪ੍ਰਤੀ ਕੋਈ ਜਵਾਬ ਨਾ ਦਿੱਤਾ ਜਾ ਸਕੇ। ਮੁੱਦੇ ਤੁਸੀਂ ਦੇਖੋ ਵੀ ਲੋਕ ਸਭਾ ਦੀ ਇਲੈਕਸ਼ਨ ਚੱਲਦੀ ਆ, ਅਜੇ ਵੀ ਨਦਾਰਤ ਨੇ, ਮੁੱਦੇ ਕਿਤੇ ਲੱਭੇ ਨਹੀਂ ਉੱਥੇ ਆਉਂਦੇ। ਬੰਦਿਆਂ ਦੀ ਪੋਲਿਟਿਕਸ ਹੋ ਰਹੀ ਆ ਵੀ ਫਲਾਣੇ ਨੇ ਜੀ ਫਲਾਣੀ ਪਾਰਟੀ ਜੁਆਇਨ ਕਰ ਲਈ, ਅੱਜ ਫਲਾਣਾ ਦੇ ਜੀ ਉਹਨਾਂ ਨੇ ਧਮਾਕਾ ਕਰਤਾ ਜੀ, ਉਹ ਉਹਨਾਂ ਦਾ ਵੱਡਾ ਜਿਹੜਾ ਆਗੂ ਸੀ ਕਾਂਗਰਸ ਦਾ ਪੱਟ ਕੇ ਜਿਵੇਂ ਰਵਨੀਤ ਬਿੱਟੂ ਬੀਜੇਪੀ ਲੈ ਗਈ, ਵੀ ਉੱਥੇ ਜੀ ਰਵਨੀਤ ਬਿੱਟੂ ਨੇ ਬੀਜੇਪੀ ਜੁਆਇਨ ਕਰ ਲਈ, ਉਹ ਤਾਂ ਚੱਕ ਦੇਗਾ ਜੀ ਫੱਟੇ। ਅਮਰਿੰਦਰ ਰਾਜਾ ਵੜਿੰਗ ਜੀ ਲੁਧਿਆਣੇ ਆ ਗਿਆ ਜੀ, ਗਿੱਦੜਬਾਹਾ ਛੱਡ ਕੇ ਉਹਦੀ ਘਰ ਵਾਲੀ ਕਹੀ ਜਾਂਦੀ ਆ ਵੀ ਅਸੀਂ ਹੁਣ ਲੁਧਿਆਣੇ ਹੀ ਰਹਾਂਗੇ। ਤੇ ਇਸੇ ਤਰ੍ਹਾਂ ਕਹਿੰਦਾ ਵੀ ਚੰਨੀ ਕਰਦਾ ਮਸਲੇ ਹੱਲ। ਚੰਨੀ ਦਾ ਨਾਂ ਜਿਹੜਾ ਵਾਰ-ਵਾਰ ਜਿਹੜਾ ਹੈਗਾ ਪ੍ਰੈਜ਼ੈਂਟ ਕੀਤਾ ਜਾ ਰਿਹਾ। ਚੋਣਾਂ ਨਹੀਂ ਹੁੰਦੀਆਂ, ਪੰਜਾਬ ਦੇ ਵਾਲੇ ਕਹਿੰਦੇ ਵੀ ਅਸੀਂ SYL ਦਾ ਤੁਪਕਾ ਨਹੀਂ ਦੇਵਾਂਗੇ, ਹਰਿਆਣੇ ਵਾਲੇ ਕਹਿੰਦੇ ਆ ਅਸੀਂ ਪਾਣੀ ਲੈ ਕੇ ਛੱਡਾਂਗੇ। ਦੋਨੇ ਸਟੇਟਾਂ 'ਚ ਜਾ ਕੇ ਦੇਖ ਲਓ, SYL ਦੀ ਗੱਲ ਕਿਤੇ। ਕੱਲੀ ਲੇਡੀ ਸ਼ਹਿਰ ਦੇ ਵਿੱਚ, ਅਰਬਨ ਖੇਤਰ ਦੀ ਮੈਂ ਗੱਲ ਕਰਦਾ, ਵੀ ਉਹ ਸੜਕ ਤੇ ਉੱਤੇ ਅੱਧਾ ਘੰਟਾ ਸੈਰ ਨਹੀਂ ਕਰ ਸਕਦੀ ਸਵੇਰੇ ਸ਼ਾਮ, ਜੇ ਉਹਦੇ ਗਲ 'ਚ ਗਹਿਣਾ ਪਾਇਆ ਚਾਹੇ ਆਰਟੀਫਿਸ਼ੀਅਲ ਹੋਵੇ ਉਹ ਲਾਹ ਲੈਂਦੇ। ਤੇ ਪਿੰਡਾਂ ਦੇ ਵਿੱਚ ਕਈ ਰਸਤਿਆਂ ਦੇ ਉੱਤੇ ਲੋਕ ਜਾਣ ਤੋਂ ਡਰਦੇ ਨੇ, ਜੋ ਪੰਜਾਬ ਦਾ ਵਰਤਾਰਾ ਹੋ ਰਿਹਾ।
ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ ਤੇ ਉੱਥੇ ਜਦੋਂ ਸੁਖਬੀਰ ਸਿੰਘ ਬਾਦਲ ਗਏ, ਉਹਨਾਂ ਨੇ ਕਿਹਾ ਕਿ ਆਪਣੇ ਆਪ ਨੂੰ ਛਡਾਉਣ ਲਈ ਚੋਣ ਲੜ ਰਿਹਾ ਕਿ ਨਾ ਕਿ ਬੰਦੀ ਸਿੰਘਾਂ ਦੀ ਲਈ ਗੱਲ ਕਰ ਰਿਹਾ, ਕਿ ਅਕਾਲੀ ਦਲ ਸਿਰਫ ਖੇਤਰੀ ਪਾਰਟੀ ਹੈ, ਬੰਦੀ ਸਿੰਘਾਂ ਨੂੰ ਛਡਾਉਣ ਦੀ ਗੱਲ ਅਕਾਲੀ ਦਲ ਕਰ ਰਿਹਾ।
ਜੀ। ਲੋਕਾਂ ਦੇ ਘਰ ਪੱਟੇ ਗਏ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰ ਗਏ, ਟੀਕਿਆਂ ਨਾਲ ਮਰ ਗਏ, ਤੇ ਲੋਕਾਂ ਨੂੰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਮਾੜੇ ਚੰਗੇ ਪੱਖ ਦੋਨੇ ਹੋ ਸਕਦੇ ਨੇ। ਜਦੋਂ ਅੰਮ੍ਰਿਤਪਾਲ ਆਉਂਦਾ, ਲੋਕਾਂ ਨੂੰ ਇਹ ਲੱਗਦਾ ਵੀ ਯਾਰ ਇਹ ਨਸ਼ੇ ਛੁਡਾ ਕੇ ਸਾਨੂੰ ਘੱਟੋ ਘੱਟ ਨਿੱਜੀ ਤੌਰ ਤੇ ਜਿਹੜੀ ਹੈਗੀ ਆ ਅਸੀਸ ਤੇ ਰਿਲੀਫ, ਜਿਹਨੂੰ ਅੰਗਰੇਜ਼ੀ ਦਾ ਸ਼ਬਦ, ਉਹ ਪ੍ਰਦਾਨ ਕਰੇਗਾ।
ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਲੜਾਈ ਲੜ ਰਹੇ ਨੇ ਕਿ ਜਿਵੇਂ ਰਾਜਾ ਵੜਿੰਗ ਜਾਂ ਹੋਰ ਅਦਰ ਕਈ ਵਿਧਾਇਕ ਨੇ ਜਾਂ ਮੌਜੂਦਾ ਨੇ, ਉਹ ਚੋਣ ਲੜ ਰਹੇ ਨੇ, ਤੇ ਇਹ ਇੱਕ ਮਨੀ ਵੇਸਟ ਨਹੀਂ ਹੈਗੀ?
ਦੇਖੋ, ਜਿਸ ਪ੍ਰਕਾਰ ਦੀਆਂ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਨੇ ਨਾ, ਜਦੋਂ
ਜੀ।
ਚੋਣ ਜਿੱਤ ਕੇ ਸਰਕਾਰ ਬਣ ਜਾਂਦੀ ਹੈ, ਖਾਸ ਕਰਕੇ ਕਿਸੇ ਰਾਜ ਦੀ, ਸਟੇਟ ਦੀ, ਮੈਂ ਸੈਂਟਰ ਸਰਕਾਰ ਦੀ ਨਹੀਂ ਗੱਲ ਕਰ ਰਿਹਾ ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਹੈਗੀਆਂ ਚੱਲ ਰਹੀਆਂ ਨੇ, ਉਹ ਵਾਅਦੇ ਨਹੀਂ ਪੂਰੇ ਕਰ ਪਾਉਂਦੇ ਜਦੋਂ ਸਾਲ ਦੋ ਸਾਲ ਲੈਂਦੇ। ਜਦੋਂ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਚੱਕ ਕੇ ਮੰਤਰੀ ਆਪਣੇ, ਤਾਂ ਕਿ ਇੱਕ ਜਿਹੜਾ ਹੈਗਾ ਉਹ, ਕਿਉਂਕਿ ਉਸ ਤੋਂ ਬਾਅਦ ਜਿਹੜੀ ਜੇ ਉਹ ਜਿੱਤ ਜਾਂਦੇ ਨੇ, ਐਮਐਲਏ ਦੀਆਂ ਸੀਟਾਂ ਵਿਹਲੀਆਂ ਹੋਣਗੀਆਂ। ਸੀਟਾਂ ਵਿਹਲਾ ਹੋਣ ਦੇ ਨਾਲ ਵੀ 6-7 ਮਹੀਨੇ ਇਹ ਤਾਂ ਜਿਵੇਂ ਨਾ ਕਹਿੰਦੇ ਵੀ ਟਾਈਮ ਪਾਸ ਕਰਦੇ ਨੇ, ਟਾਈਮ ਲੰਘਾ ਰਹੇ ਨੇ। ਲੋਕਾਂ ਨੂੰ ਉੱਥੇ ਅਟਰੈਕਸ਼ਨ ਬਣਾ ਕੇ ਰੱਖਣੀ ਹੈ ਵੀ ਚੋਣਾਂ ਚੋਣਾਂ ਕੌਣ ਲੜੂਗਾ, ਵਰਕਰਾਂ ਦਾ ਉਤਸ਼ਾਹ ਜਿਹਾ ਬਣਿਆ ਰਹਿੰਦਾ, ਤਾਂ ਕਿ ਲੋਕ ਮੁੱਦੇ ਜਿਹੜੇ ਨੇ, ਲੋਕਾਂ ਦੀ ਗੱਲ ਜਿਹੜੀ ਹੈਗੀ ਆ ਬਾਹਲੀ ਸਰਕਾਰ ਦੇ ਕੰਨਾਂ 'ਚ ਪਹਿਲਾਂ ਹੀ ਰੂੰ ਦਿੱਤੀ ਹੁੰਦੀ ਆ। ਲੋਕਾਂ ਨੂੰ ਅਟਰੈਕਟ ਉੱਥੇ ਕੀਤਾ ਜਾਂਦਾ ਵੀ ਯਾਰ ਚੋਣ ਆਪਾਂ ਚੋਣ ਲੜੀਏ ਤੋਂ ਬਾਅਦ ਦੇਖਾਂਗੇ, ਇੰਨੇ ਨੂੰ ਸਰਪੰਚੀ ਦੀਆਂ ਆ ਜਾਂਦੀਆਂ ਨੇ।
ਤੇ ਜਦੋਂ ਪੀਐਮ ਮੋਦੀ ਕਹਿ ਰਿਹਾ ਕਿ ਇਹ ਸਾਰੇ ਭ੍ਰਿਸ਼ਟ ਨੇ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਇਹ ਆਮ ਅਤੇ ਕਾਂਗਰਸ ਵੱਖ-ਵੱਖ ਲੜ ਰਹੀ ਆ, ਕਿਵੇਂ ਇਹਨੂੰ ਦੇਖਦੇ ਹੋ ਤੁਸੀਂ?
ਜੀ। ਜੀ। ਮੈਨੂੰ ਐਂ ਦੱਸ ਦੋ ਵੀ ਮੋਦੀ ਵਾਲੇ ਬੰਦੇ ਭ੍ਰਿਸ਼ਟ ਨਹੀਂ?
ਹੂੰ
ਨਰਿੰਦਰ ਤੋਮਰ ਕਾਹਤੇ ਕੱਢਤਾ ਬਈ?
ਹੂੰ
ਲਕਸ਼ਮਣ ਬੰਗਾਰੂ ਕਿੱਥੇ ਅੱਜ ਇਹਨਾਂ ਦਾ ਪ੍ਰਧਾਨ ਹੁੰਦਾ ਸੀਗਾ। ਇਹ ਇਹਨਾਂ ਨੂੰ ਮੈਂ ਕਹਿੰਦਾ ਵੀ ਚਿੱਟ ਕੱਪੜੀਏ ਕਰਪਟ ਮੈਨ ਨੇ, ਠੀਕ ਆ, ਵੀ ਬੜੀ ਤਕਨੀਕ ਦੇ ਨਾਲ ਜਿਹੜੀ ਹੈਗੀ ਆ ਲੁੱਟਪਾਟ ਮਚਾਉਂਦੇ ਨੇ। ਮੈਂ ਆਮ ਆਦਮੀ ਪਾਰਟੀ 'ਚ ਕੰਮ ਕੀਤਾ ਬਹੁਤ ਲੰਬਾ ਸਮਾਂ, ਜਦੋਂ ਆਈ ਹੋਈ ਆ, ਮੈਂ ਇਹਨਾਂ ਦੀ ਪੋਲਿਟਿਕਸ ਨੂੰ ਬੜੀ ਚੰਗੀ ਤਰ੍ਹਾਂ ਸਮਝਦਾ। ਇਹ ਮੈਨੂੰ ਇਹ ਲੱਗਦਾ ਵੀ ਬਹੁਤ ਹੀ ਨਿਚਲੇ ਲੈਵਲ ਦੀ ਪੋਲਿਟਿਕਸ ਕਰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਇੱਕ ਪਾਸੇ ਕਿਸਾਨ, ਦੇਸ਼ ਦਾ ਅੰਨਦਾਤਾ ਕਿਸਾਨ ਸੜਕਾਂ ਤੇ, ਦੂਜੇ ਪਾਸੇ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਤੇ ਅਸੀਂ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਰਾਜਨੀਤਿਕ ਮਾਹਿਰ ਤੇ ਸਮਾਜ ਸੇਵਕ ਤਰਲੋਚਨ ਸਿੰਘ ਲਾਲੀ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਸਾਡੇ ਸਟੂਡੀਓ 'ਚ ਪਹੁੰਚੇ ਨੇ ਤਰਲੋਚਨ ਲਾਲੀ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ 'ਚ ਪਹੁੰਚਣ ਦਾ।
ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਪਹਿਲਾ ਸਵਾਲ ਤਾਂ ਮੇਰਾ ਇਹ ਹੈ ਕਿ ਜਿਵੇਂ ਕਿ ਗੱਲ ਕਰਦੇ ਹਾਂ ਆਪਾਂ, ਵਿਧਾਇਕ ਹੁੰਦੇ ਨੇ ਜਿਹੜੇ ਵਿਧਾਇਕ, ਮੌਜੂਦਾ ਵਿਧਾਇਕ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਲੜਾਈ ਲੜ ਰਹੇ ਨੇ ਕਿ ਜਿਵੇਂ ਰਾਜਾ ਵੜਿੰਗ ਜਾਂ ਹੋਰ ਅਦਰ ਕਈ ਵਿਧਾਇਕ ਨੇ ਜਾਂ ਮੌਜੂਦਾ ਨੇ, ਉਹ ਚੋਣ ਲੜ ਰਹੇ ਨੇ, ਤੇ ਇਹ ਇੱਕ ਮਨੀ ਵੇਸਟ ਨਹੀਂ ਹੈਗੀ ਪੰਜਾਬ ਦੀ ਜੇ ਆਪਾਂ ਗੱਲ ਕਰੀਏ?
ਜੀ, ਇਹਦੇ ਕਈ ਕਾਰਨ ਨੇ। ਦੇਖੋ, ਜਿਸ ਪ੍ਰਕਾਰ ਦੀਆਂ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਨੇ ਨਾ, ਜਦੋਂ
ਜੀ,
ਚੋਣ ਜਿੱਤ ਕੇ ਸਰਕਾਰ ਬਣ ਜਾਂਦੀ ਹੈ, ਖਾਸ ਕਰਕੇ ਕਿਸੇ ਰਾਜ ਦੀ, ਸਟੇਟ ਦੀ, ਮੈਂ ਸੈਂਟਰ ਸਰਕਾਰ ਦੀ ਨਹੀਂ ਗੱਲ ਕਰ ਰਿਹਾ ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਹੈਗੀਆਂ ਚੱਲ ਰਹੀਆਂ ਨੇ, ਉਹ ਵਾਅਦੇ ਨਹੀਂ ਪੂਰੇ ਕਰ ਪਾਉਂਦੇ ਜਦੋਂ ਸਾਲ ਦੋ ਸਾਲ ਲੈਂਦਾ, ਫਿਰ ਉਹ ਬਹੁਤਾ ਸਮਾਂ ਜਿਹੜਾ ਹੈਗਾ ਚੋਣ ਜਾਬਤੇ ਦੇ ਵਿੱਚ ਤੇ ਚੋਣਾਂ ਦੇ ਪ੍ਰੋਸੈਸ ਦੇ ਵਿੱਚ ਲਗਾਉਣਾ ਚਾਹੁੰਦੇ ਆ।
ਜੀ, ਹੂੰ
ਕਿਉਂਕਿ ਇਹ ਨਹੀਂ ਹੈ ਵੀ ਪਾਰਟੀਆਂ ਕੋਲ ਬੰਦੇ ਨਹੀਂ ਹੈ, ਪਾਰਟੀਆਂ ਦੇ ਬੰਦੇ ਹਾਰੇ ਹੋਏ ਵੀ ਲੜ ਸਕਦੇ ਨੇ। ਚਲੋ ਹਾਰਿਆ ਹੋਇਆ ਤਾਂ ਮੰਨਿਆ ਵੀ ਉਹਨੂੰ ਸਟੇਟਸ ਦੇਣਾ ਹੁੰਦਾ।
ਹੂੰ
ਇਸੇ ਤਰ੍ਹਾਂ ਹੁਣ ਜੋ ਤੁਸੀਂ ਜਦੋਂ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਚੱਕ ਕੇ ਮੰਤਰੀ ਆਪਣੇ, ਤਾਂ ਕਿ ਇੱਕ ਜਿਹੜਾ ਹੈਗਾ ਉਹ, ਕਿਉਂਕਿ ਉਸ ਤੋਂ ਬਾਅਦ ਜਿਹੜੀ ਜੇ ਉਹ ਜਿੱਤ ਜਾਂਦੇ ਨੇ, ਐਮਐਲਏ ਦੀਆਂ ਸੀਟਾਂ ਵਿਹਲੀਆਂ ਹੋਣਗੀਆਂ।
ਹੂੰ
ਸੀਟਾਂ ਵਿਹਲਾ ਹੋਣ ਦੇ ਨਾਲ ਵੀ 6-7 ਮਹੀਨੇ ਇਹ ਤਾਂ ਜਿਵੇਂ ਨਾ ਕਹਿੰਦੇ ਵੀ ਟਾਈਮ ਪਾਸ ਕਰਦੇ ਨੇ, ਟਾਈਮ ਲੰਘਾ ਰਹੇ ਨੇ ਵੀ ਯਾਰ ਇਹ ਜਿੱਤੀਏ ਹਾਰੀਏ, ਜੇ ਜਿੱਤ ਗਏ ਤਾਂ ਵੀ ਲੋਕਾਂ ਨੂੰ 6 ਮਹੀਨੇ ਸਾਡੇ ਹੋਰ ਲੰਘ ਜਾਣਗੇ।
ਹੂੰ
ਜਿਵੇਂ ਆਪਾਂ ਨੇ ਕਹਿੰਦੇ ਆ ਪੰਜਾਬੀ ਦੀਆਂ ਕਈ ਕਹਾਵਤਾਂ ਵੀ ਢੁਕਦੀਆਂ ਵੀ ਜਦੋਂ ਕੋਈ ਜਵਾਬ ਨਾ ਹੋਵੇ ਕਿਸੇ ਗੱਲ ਦਾ। ਤੇ
ਇਹ ਇੱਕ ਜਿੱਤ ਕੇ ਟਾਈਮ ਪਾਸ ਗੱਲ ਕਰਨ ਦੀ ਗਈ ਹੈ, ਸਮਝ ਨਹੀਂ ਪਈ ਕਿ ਜਿੱਤ ਕੇ ਟਾਈਮ ਪਾਸ ਦੀ ਗੱਲ।
ਮੈਂ ਸਮਝਦਾ ਵੀ ਤੁਸੀਂ ਕਿਸੇ ਮੰਤਰੀ ਨੂੰ ਟਿਕਟ ਦਿੱਤੀ, ਤੁਸੀਂ ਮੰਤਰੀ ਜਿੱਤ ਗਿਆ, ਉਹ ਤੋਂ ਬਾਅਦ ਐਮਐਲਏ ਵਾਲੀ ਸੀਟ ਉਹਦੀ ਵਿਹਲੀ ਹੋ ਗਈ, ਵਿਹਲੀ ਤੇ ਇਲੈਕਸ਼ਨ ਫੇਰ ਹੋਊਗੀ, ਤੁਸੀਂ 6 ਮਹੀਨੇ ਦੇ ਪ੍ਰੋਸੈਸ 'ਚ ਫੇਰ ਪੈ ਗਏ।
ਜੀ, ਹੂੰ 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 ਹੂੰ
ਲੋਕਾਂ ਨੂੰ ਉੱਥੇ ਅਟਰੈਕਸ਼ਨ ਬਣਾ ਕੇ ਰੱਖਣੀ ਹੈ ਵੀ ਚੋਣਾਂ ਚੋਣਾਂ ਕੌਣ ਲੜੂਗਾ, ਵਰਕਰਾਂ ਦਾ ਉਤਸ਼ਾਹ ਜਿਹਾ ਬਣਿਆ ਰਹਿੰਦਾ, ਤਾਂ ਕਿ ਲੋਕ ਮੁੱਦੇ ਜਿਹੜੇ ਨੇ, ਲੋਕਾਂ ਦੀ ਗੱਲ ਜਿਹੜੀ ਹੈਗੀ ਆ ਬਾਹਲੀ ਸਰਕਾਰ ਦੇ ਕੰਨਾਂ 'ਚ ਪਹਿਲਾਂ ਹੀ ਰੂੰ ਦਿੱਤੀ ਹੁੰਦੀ ਆ।
ਹੂੰ
ਕੋਈ ਸਰਕਾਰ ਹੋਵੇ, ਮੈਂ ਕਿਸੇ ਨੂੰ ਪਾਰਟਿਕੂਲਰ ਨਹੀਂ ਕਹਿੰਦਾ, ਉਹ ਦੂਰ ਰਹਿੰਦੀ ਆ ਤੇ ਲੋਕਾਂ ਨੂੰ ਅਟਰੈਕਟ ਉੱਥੇ ਕੀਤਾ ਜਾਂਦਾ ਵੀ ਯਾਰ ਚੋਣ ਆਪਾਂ ਚੋਣ ਲੜੀਏ ਤੋਂ ਬਾਅਦ ਦੇਖਾਂਗੇ।
ਹੂੰ ਹੂੰ ਹੂੰ
ਐਨੇ ਨੂੰ ਸਰਪੰਚੀ ਦੀਆਂ ਆ ਜਾਂਦੀਆਂ ਨੇ, ਐਨੇ ਨੂੰ, ਕਿਉਂਕਿ 5 ਸਾਲ ਸਾਰੀਆਂ ਸਰਕਾਰਾਂ ਕਿਸੇ ਵੀ ਰਾਜ ਦੀਆਂ ਉਹ ਸਮਾਂ ਪਾਸ ਕਰਦੀਆਂ ਨੇ, ਟਾਈਮ ਪਾਸ ਕਰਦੀਆਂ ਨੇ, ਤਾਂ ਕਿ ਲੋਕਾਂ ਨੂੰ ਬਹੁਤੀ ਜਵਾਬਦੇਹੀ ਜਿਹੜੀ ਹੈਗੀ ਆ ਉਹਨਾਂ ਪ੍ਰਤੀ ਕੋਈ ਜਵਾਬ ਨਾ ਦਿੱਤਾ ਜਾ ਸਕੇ, ਕਿਉਂਕਿ ਮੁੱਦੇ ਤਾਂ ਖੜੇ ਨੇ।
ਹੂੰ ਹੂੰ
ਮੁੱਦੇ ਤੁਸੀਂ ਦੇਖੋ ਵੀ ਲੋਕ ਸਭਾ ਦੀ ਇਲੈਕਸ਼ਨ ਚੱਲਦੀ ਆ, ਅਜੇ ਵੀ ਨਦਾਰਤ ਨੇ, ਮੁੱਦੇ ਕਿਤੇ ਲੱਭੇ ਨਹੀਂ ਉੱਥੇ ਆਉਂਦੇ।
ਹੂੰ
ਬੰਦਿਆਂ ਦੀ ਪੋਲਿਟਿਕਸ ਹੋ ਰਹੀ ਆ ਵੀ ਫਲਾਣੇ ਨੇ ਜੀ ਫਲਾਣੀ ਪਾਰਟੀ ਜੁਆਇਨ ਕਰ ਲਈ, ਅੱਜ ਫਲਾਣਾ ਦੇ ਜੀ ਉਹਨਾਂ ਨੇ ਧਮਾਕਾ ਕਰਤਾ ਜੀ, ਉਹ ਉਹਨਾਂ ਦਾ ਵੱਡਾ ਜਿਹੜਾ ਆਗੂ ਸੀ ਕਾਂਗਰਸ ਦਾ ਪੱਟ ਕੇ ਜਿਵੇਂ ਰਵਨੀਤ ਬਿੱਟੂ ਬੀਜੇਪੀ ਲੈ ਗਈ। ਇਹ ਸਾਰੇ ਚੈਪਟਰ ਚੱਲਦੇ ਨੇ ਤੇ ਲੋਕਾਂ ਦੀ ਜਵਾਬਦੇਹੀ ਤੋਂ ਭੱਜਣ ਦਾ ਤਰੀਕਾ ਹੈ।
ਹੂੰ ਮੁੱਦਿਆਂ ਦੀ ਗੱਲ ਕਰੀਏ, ਪਾਣੀਆਂ ਦੇ ਮੁੱਦਿਆਂ ਦੀ, ਜਿਵੇਂ ਹੋਰ ਮੁੱਦੇ ਨੇ, ਧਰਤੀ ਦਾ ਪਾਣੀ ਵੀ ਹੇਠਾਂ ਜਾ ਰਿਹਾ ਆਪਣਾ, ਪੰਜਾਬ ਦੇ ਜਿਹੜੇ ਕੁਦਰਤੀ ਸੋਮੇ ਨੇ ਉਹਨਾਂ ਦੀ ਗੱਲ ਨਹੀਂ ਕੀਤੀ ਜਾ ਰਹੀ।
ਜੀ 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 ਜੀ।
ਜਿਵੇਂ ਕਿ ਕੁਰਸੀ ਦੀ ਲੜਾਈ ਲੜ ਰਹੇ ਨੇ, ਜਿਵੇਂ ਕਿ ਗੱਲ ਕਰਦੇ ਆਪਾਂ।
ਮੈਂ ਤਾਂ ਤੁਹਾਨੂੰ ਕਿਹਾ ਵੀ ਬੰਦਿਆਂ ਦੀ ਲੜਾਈ ਰਹਿ ਗਈ, ਵੀ ਉੱਥੇ ਜੀ ਰਵਨੀਤ ਬਿੱਟੂ ਨੇ ਬੀਜੇਪੀ ਜੁਆਇਨ ਕਰ ਲਈ, ਉਹ ਤਾਂ ਚੱਕ ਦੇਗਾ ਜੀ ਫੱਟੇ। ਅਮਰਿੰਦਰ ਰਾਜਾ ਵੜਿੰਗ ਜੀ ਲੁਧਿਆਣੇ ਆ ਗਿਆ ਜੀ ਗਿੱਦੜਬਾਹਾ ਛੱਡ ਕੇ, ਉਹਦੀ ਘਰ ਵਾਲੀ ਕਹੀ ਜਾਂਦੀ ਆ ਵੀ ਅਸੀਂ ਹੁਣ ਲੁਧਿਆਣੇ ਹੀ ਰਹਾਂਗੇ। ਤੇ ਇਸੇ ਤਰ੍ਹਾਂ ਕਹਿੰਦਾ ਵੀ ਚੰਨੀ ਕਰਦਾ ਮਸਲੇ ਹੱਲ। ਚੰਨੀ ਦਾ ਨਾਂ ਜਿਹੜਾ ਵਾਰ-ਵਾਰ ਜਿਹੜਾ ਹੈਗਾ ਪ੍ਰੈਜ਼ੈਂਟ ਕੀਤਾ ਜਾ ਰਿਹਾ, ਤੇ ਹੋਰ ਸੀਟਾਂ ਦੇ ਉੱਤੇ ਵੀ ਇਦਾਂ ਹੀ ਆ। ਤੇ ਕਿਉਂਕਿ ਜਿਹੜੇ ਲੋਕ ਮੁੱਦੇ ਨੇ, ਲੋਕਾਂ ਦੀ ਗੱਲ ਕੋਈ ਵੀ ਪਾਰਟੀ ਜਿਹੜੀ ਅਜੇ ਕਰਨ ਤੋਂ ਜਿਹੜੀ ਹੈਗੀ ਆ ਇਨਕਾਰੀ ਹੈਗੀ ਆ। ਤੁਸੀਂ ਇਹ ਵੇਖੋ, ਜਦੋਂ ਚੋਣਾਂ ਨਹੀਂ ਹੁੰਦੀਆਂ, ਪੰਜਾਬ ਦੇ ਵਾਲੇ ਕਹਿੰਦੇ ਵੀ ਅਸੀਂ SYL ਦਾ ਤੁਪਕਾ ਨਹੀਂ ਦੇਵਾਂਗੇ, ਹਰਿਆਣੇ ਵਾਲੇ ਕਹਿੰਦੇ ਆ ਅਸੀਂ ਪਾਣੀ ਲੈ ਕੇ ਛੱਡਾਂਗੇ। ਦੋਨੇ ਸਟੇਟਾਂ 'ਚ ਜਾ ਕੇ ਦੇਖ ਲਓ, SYL ਦੀ ਗੱਲ ਕਿਤੇ ਨਹੀਂ, ਨਾ ਉਹ ਲੈਣ ਦੀ ਗੱਲ ਕਰਦੇ ਆ ਤੇ ਨਾ ਇਹ ਪਾਣੀ ਬੰਦ ਕਰਨ ਦੀ ਗੱਲ ਕਰਦੇ ਨੇ, ਕਿਉਂਕਿ ਇਹ ਵੱਡੇ ਮੁੱਦੇ ਨੇ। ਲਾਅ ਐਂਡ ਆਰਡਰ ਦਾ ਮੁੱਦਾ, ਹਾਲਾਤ ਇਹ ਹੋ ਗਏ ਨੇ ਪੰਜਾਬ ਦੇ, ਮੈਨੂੰ ਨਹੀਂ ਪਤਾ ਵੀ ਕਿਉਂ ਹੋਏ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ। ਤੇ ਵੀ ਤੁਸੀਂ ਇਕੱਲੀ ਲੇਡੀ ਸ਼ਹਿਰ ਦੇ ਵਿੱਚ, ਅਰਬਨ ਖੇਤਰ ਦੀ ਮੈਂ ਗੱਲ ਕਰਦਾ, ਵੀ ਉਹ ਸੜਕ ਤੇ ਉੱਤੇ ਅੱਧਾ ਘੰਟਾ ਸੈਰ ਨਹੀਂ ਕਰ ਸਕਦੀ ਸਵੇਰੇ ਸ਼ਾਮ, ਜੇ ਉਹਦੇ ਗਲ 'ਚ ਗਹਿਣਾ ਪਾਇਆ ਚਾਹੇ ਆਰਟੀਫਿਸ਼ਲ ਹੋਵੇ ਉਹ ਲਾਹ ਲੈਂਦੇ। ਤੇ ਪਿੰਡਾਂ ਦੇ ਵਿੱਚ ਕਈ ਰਸਤਿਆਂ ਦੇ ਉੱਤੇ ਲੋਕ ਜਾਣ ਤੋਂ ਡਰਦੇ ਨੇ, ਜੋ ਪੰਜਾਬ ਦਾ ਵਰਤਾਰਾ ਹੋ ਰਿਹਾ, ਇਹ ਮੁੱਦੇ ਨਦਾਰਤ ਨੇ ਕਿਤੇ। ਤੇ ਨਸ਼ਾ ਜਿਹੜਾ ਹੈਗਾ, ਮੈਨੂੰ ਇਹ ਲੱਗਦਾ ਵੀ ਐਂਡ the tail ਆਨ ਸਿਰੇ ਤੇ ਪਹੁੰਚ ਚੁੱਕਿਆ, ਹੁਣ ਕੋਈ ਘਰ ਬਚਿਆ ਨਹੀਂ ਪੰਜਾਬ ਦਾ। ਚਿੱਟੇ ਤੋਂ ਗਾਹਾਂ ਆਈਸ ਡਰੱਗ, ਆਈਸ ਡਰੱਗ ਤੋਂ ਗਾਹਾਂ ਹੋਰ ਨਸ਼ੇ ਆ ਗਏ ਨੇ, ਤੇ ਉਹਨੂੰ ਰੋਕਣ ਦਾ ਪ੍ਰਬੰਧ ਕੋਈ ਨਹੀਂ। ਤੇ ਜਿਹੜੇ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਵੀ ਬਣੇ ਹੋਏ ਬੰਦਿਆਂ ਨੂੰ ਟਿਕਟਾਂ ਦੇ ਦੇਣੀਆਂ, ਉਹ ਇਹੀ ਕੰਮ ਸੀ ਵੀ 6 ਮਹੀਨੇ ਹੋਰ ਲੰਘ ਜਾਣਗੇ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਲੋਕਾਂ ਦੇ ਜਿਹੜੇ ਮਸਲੇ ਨੇ, ਉਹਦਾ ਜਵਾਬ ਨਾ ਦੇਣਾ ਪਵੇ।
ਇੱਕ ਹੋਰ ਮੁੰਡਾ ਤੋਂ ਨਸ਼ੇ ਦੀ ਗੱਲ ਕੀਤੀ ਹੈ, ਉਹਦੇ 'ਚ ਗੱਲ ਕਰਦੇ ਹਾਂ ਖਡੂਰ ਸਾਹਿਬ ਸੀਟ ਦੀ ਗੱਲ ਕਰਦੇ ਹਾਂ ਆਪਾਂ।
ਜੀ
ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ ਤੇ ਉੱਥੇ ਜਦੋਂ ਸੁਖਬੀਰ ਸਿੰਘ ਬਾਦਲ ਗਏ, ਉਹਨਾਂ ਨੇ ਕਿਹਾ ਕਿ ਆਪਣੇ ਆਪ ਨੂੰ ਛਡਾਉਣ ਲਈ ਚੋਣ ਲੜ ਰਿਹਾ ਕਿ ਨਾ ਕਿ ਬੰਦੀ ਸਿੰਘਾਂ ਦੀ ਲਈ ਗੱਲ ਕਰ ਰਿਹਾ, ਕਿ ਅਕਾਲੀ ਦਲ ਸਿਰਫ ਖੇਤਰੀ ਪਾਰਟੀ ਹੈ, ਬੰਦੀ ਸਿੰਘਾਂ ਨੂੰ ਛਡਾਉਣ ਦੀ ਗੱਲ ਅਕਾਲੀ ਦਲ ਕਰ ਰਿਹਾ।
ਜੀ।
ਉਹਨਾਂ ਨੇ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੇ ਆ, ਨਸ਼ਾ ਛਡਾਉਣ ਦੀ ਗੱਲ ਕਰ ਰਹੇ ਸੀ ਤੇ ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਬੰਦ ਕਰਤਾ। ਕਿਵੇਂ ਦੇਖਦੇ ਹੋ ਉਹਨੂੰ?
ਭਾਈ ਅੰਮ੍ਰਿਤਪਾਲ ਸਿੰਘ ਜਿਸ ਪ੍ਰਕਾਰ ਨਾਲ ਹੁਲਾਰਾ ਮਿਲਿਆ, ਕਿਉਂਕਿ ਬਾਰਡਰ ਦਾ ਖੇਤਰ ਆ ਮਾਝੇ ਦਾ, ਉਹਦੀਆਂ ਬਹੁਤੀਆਂ ਸੀਟਾਂ ਪੈਂਦੀਆਂ ਨੇ, ਇੱਕ ਮਾਲਵੇ ਦੀ ਜੀਰਾ ਵੀ ਹੈਗੀ ਆ ਤੇ ਦੋ ਜਿਹੜੀਆਂ ਸੁਲਤਾਨਪੁਰ ਤੇ ਕਪੂਰਥਲਾ ਉਹਦੇ ਵਿੱਚ ਦੁਆਬੇ ਚੋਂ ਪੈਂਦੀਆਂ ਨੇ।
ਹੂੰ
ਉੱਥੇ ਮੁੱਦਾ ਹੀ ਮੇਨ ਇਹ ਆ, ਲੋਕਾਂ ਦੇ ਘਰ ਪੱਟੇ ਗਏ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰ ਗਏ, ਟੀਕਿਆਂ ਨਾਲ ਮਰ ਗਏ, ਤੇ ਲੋਕਾਂ ਨੂੰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਮਾੜੇ ਚੰਗੇ ਪੱਖ ਦੋਨੇ ਹੋ ਸਕਦੇ ਨੇ। ਜਦੋਂ ਅੰਮ੍ਰਿਤਪਾਲ ਆਉਂਦਾ, ਲੋਕਾਂ ਨੂੰ ਇਹ ਲੱਗਦਾ ਵੀ ਯਾਰ ਇਹ ਨਸ਼ੇ ਛੁਡਾ ਕੇ ਸਾਨੂੰ ਘੱਟੋ ਘੱਟ ਨਿੱਜੀ ਤੌਰ ਤੇ ਜਿਹੜੀ ਹੈਗੀ ਆ ਅਸੀਸ ਤੇ ਰਿਲੀਫ, ਜਿਹਨੂੰ ਅੰਗਰੇਜ਼ੀ ਦਾ ਸ਼ਬਦ, ਉਹ ਪ੍ਰਦਾਨ ਕਰੇਗਾ।
ਹੂੰ
ਤੇ ਉਸੇ ਜਿਹੜਾ ਉਹਨੇ ਮੁੱਦਾ ਨਸ਼ਿਆਂ ਦੇ ਮੁੱਦੇ ਕਾਰਨ ਉਹਦੀ ਪਪੂਲੈਰਿਟੀ ਵਧੀ ਆ ਵੀ ਯਾਰ ਇਹ ਨਸ਼ਿਆਂ ਦੇ ਖਿਲਾਫ ਲੜ ਸਕਦਾ, ਕਿਉਂਕਿ ਅਕਾਲੀ ਦਲ ਦੀ ਸਰਕਾਰ ਲੋਕਾਂ ਨੇ 97 ਤੋਂ ਲੈ ਕੇ ਹੁਣ ਤੱਕ 15 ਸਾਲ ਹੰਢਾਈ ਆ।
ਹੂੰ
ਤੇ ਉਹਨਾਂ 15 ਸਾਲਾਂ ਜੇ ਤੁਸੀਂ ਐਕਸ਼ਨ ਨਹੀਂ ਕਰ ਸਕੇ, ਤੁਸੀਂ ਬਾਅਦ ਦੇ ਵਿੱਚੋਂ ਹੁਣ ਜਦੋਂ ਸੱਪ ਲੰਘ ਗਿਆ, ਜਿਵੇਂ ਕਹਿੰਦੇ ਆ ਲੀਕ ਪੱਟਣੇ ਵਾਲੀ ਗੱਲ ਆ, ਹੁਣ ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਨੂੰ ਕੋਈ ਬੜਾ ਸੀਰੀਅਸ ਨਹੀਂ ਲੈਂਦਾ। ਅਗਲਾ ਕਹਿੰਦਾ ਜਦੋਂ ਤੁਸੀਂ ਸੱਤਾ ਸੀ ਉਦੋਂ ਤੁਹਾਨੂੰ ਬੰਦੀ ਸਿੰਘ ਨਹੀਂ ਯਾਦ ਆਏ, ਜਦੋਂ ਤੁਸੀਂ ਸੱਤਾ ਸੀ ਉਦੋਂ ਵੀ ਤਾਂ ਚਿੱਟਾ ਵਿਕਦਾ ਸੀ ਪੰਜਾਬ ਦੇ ਵਿੱਚ, ਤੇ ਉਦੋਂ ਤੁਹਾਨੂੰ ਚਿੱਟਾ ਰੋਕਣਾ ਯਾਦ ਨਹੀਂ ਆਇਆ। ਤੁਸੀਂ ਉਹਨਾਂ ਅਫਸਰਾਂ ਨੂੰ ਪੰਜਾਬ ਦੇ ਵਿੱਚ ਸੱਤਾ ਦੀ ਤਾਕਤ ਦਾ ਆਨੰਦ ਮਾਣਿਆ, ਡੀਜੀਪੀ ਪੰਜਾਬ ਸੁਮੇਧ ਸਿੰਘ ਸੈਣੀ ਵਰਗਾ, ਜਿਹੜਾ ਇੱਕ ਕਰਪਟ ਵੀ ਸੀ, ਕਰਖਤ ਵੀ ਸੀ, ਜਿਹਨੇ ਪੰਜਾਬ ਦੇ ਲੋਕਾਂ ਦੇ ਵਿਹੜੇ ਸੁੰਨੇ ਕਰ ਦਿੱਤੇ, ਤੇ ਲੋਕ ਤੁਹਾਨੂੰ ਕੁਐਸਚਨ ਕਰਨਗੇ। ਇਸ ਕਰਕੇ ਜੇ ਤੁਸੀਂ ਕਹੋ ਵੀ ਅਤੀਤ ਦੀਆਂ ਗਲਤੀਆਂ ਨੂੰ ਅਸੀਂ ਨਵੀਆਂ ਗੱਲਾਂ ਨਾਲ ਛੁਪਾ ਲਾਂਗੇ, ਇਹ ਨਹੀਂ ਛੁਪਣਗੀਆਂ।
ਹੁਣ ਜੇ ਗੱਲ ਕਰਦੇ ਆ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਰੰਗਲਾ ਪੰਜਾਬ ਬਣਾਵਾਂਗੇ।
ਜੀ।
ਪੰਜਾਬ ਤਾਂ ਰੰਗਲਾ ਹੀ ਆ।
ਜੀ।
ਦੂਜੇ ਪਾਸੇ ਅਕਾਲੀ ਦਲ ਕਹਿ ਰਿਹਾ ਕਿ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ।
ਜੀ।
ਇਹ ਕੀ ਹੈ, ਕਿ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਤੁਸੀਂ?
ਇਹ ਲੋਕਾਂ ਨੂੰ ਭਰਮਾਉਣ ਦੇ ਯਤਨ ਨੇ। ਮੈਨੂੰ ਇਹ ਦੱਸੋ ਵੀ ਰੰਗਲਾ ਪੰਜਾਬ ਕਿਸ ਤਰੀਕੇ ਨਾਲ ਬਣਾਉਣਗੇ?
ਹੂੰ
ਵੀ ਮੈਂ ਤਾਂ ਹੁਣ ਬੜੀ ਹਾਸੋਹੀਣੀ ਸਥਿਤੀ ਵੀ ਇਸ ਗੱਲ ਦੇ ਉੱਤੇ ਆ ਵੀ ਤੁਸੀਂ ਵਿਆਹ ਕਰਾ ਕਰਾ ਕੇ ਰੰਗਲਾ ਪੰਜਾਬ ਬਣਾਓਗੇ, ਜਾਗੋ ਗਾ ਗਾ ਕਿ ਜਾਂ ਨਿੱਜੀ ਤੌਰ ਤੇ।
ਹੂੰ
ਹੁਣ ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਸੁਣ ਰਿਹਾ ਸੀ ਟੀਵੀ ਦੇ ਉੱਤੇ, ਉਹ ਕਹਿੰਦਾ ਅਸੀਂ ਸੁਖਬੀਰ ਦੇ ਖਿਲਾਫ ਕਿ ਕਿੱਕਲੀ ਕੱਢੀ ਆ।
ਹੂੰ ਹੂੰ
What kind of fun, ਕੀ ਕਰ ਰਹੇ ਹੋ ਤੁਸੀਂ? ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ। ਤੁਸੀਂ ਵਾਅਦਾ ਕੀਤਾ ਵੀ ਅਸੀਂ 1000 ਰੁਪਇਆ ਜਿਹੜਾ ਬੀਬੀਆਂ ਨੂੰ ਦੇਵਾਂਗੇ, ਤੁਸੀਂ ਵਾਅਦਾ ਕੀਤਾ ਵੀ ਅਸੀਂ ਸਿਹਤ ਸਹੂਲਤਾਂ ਨੂੰ ਹੋਰ ਉੱਪਰ ਚੱਕਾਂਗੇ, ਸਿੱਖਿਆ ਦੇ ਵੱਡੇ ਕਾਲਜ ਖੋਲਾਂਗੇ, ਉਹ ਵਾਅਦੇ ਕਿੱਥੇ ਨੇ? ਉਹ ਵਾਅਦੇ ਲੱਭੇ ਨਹੀਂ ਥਾਉਂਦੇ। ਬਸ ਇਹ ਆ ਸੁਖਬੀਰ ਸਿੰਘ ਬਾਦਲ ਲੋਕਾਂ ਨੇ ਲਾਹ ਦਿੱਤਾ, ਤੁਹਾਨੂੰ 92 ਸੀਟਾਂ ਦੀ ਤਾਕਤ ਦਿੱਤੀ।
ਹੂੰ
ਜੇ ਹੁਣ ਤੁਸੀਂ ਕਹੋ ਵੀ ਬਾਜਵਾ ਮਾੜਾ, ਸੁਖਬੀਰ ਮਾੜਾ, ਕੌਣ ਸੁਣੇਗਾ ਜੀ ਤੁਹਾਡੀ? ਇਹ ਰੰਗਲਾ ਪੰਜਾਬ ਨਹੀਂ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਕੋਈ ਲੀਡਰਸ਼ਿਪ ਆ ਕਿਸੇ ਪਾਰਟੀ ਦੀ, ਸਿਰਫ ਟਾਈਮ ਪਾਸ ਕਰ ਰਹੇ ਨੇ। ਤੇ ਵੱਡੇ ਰਜਵਾੜਿਆਂ ਨੇ ਆ ਹੁਣ ਥੋੜਾ ਜਿਹਾ ਛੁਟਕਾਰਾ ਹੋਣ ਲੱਗਿਆ, ਵੱਡੇ ਰਜਵਾੜਿਆਂ ਨੇ, ਚਾਹੇ ਉਹ ਬੀਜੇਪੀ ਆ ਚਾਹੇ ਉਹ ਅਕਾਲੀ ਦਲ ਆ, ਉਹਨੂੰ ਘੇਰਿਆ ਹੋਇਆ। ਤੇ ਅਜੇ ਵੀ ਜਿਹੜਾ ਹੈਗਾ ਮੱਧ ਵਰਗੀ ਪਰਿਵਾਰ ਵੀ ਕਿਸੇ ਸਥਿਤੀ ਦੇ ਵਿੱਚ ਨਹੀਂ ਵੀ ਉਹ ਚੋਣ ਦੀ ਟਿਕਟ ਮਿਲ ਸਕੇ ਜਾਂ ਉਹਨਾਂ ਨੂੰ ਚੋਣ ਲੜ ਸਕਣ, ਕਿਉਂਕਿ ਵੱਡੇ ਜਿਹੜੇ ਪੈਸੇ ਵਾਲੇ ਜਿਨ੍ਹਾਂ ਨੇ ਜਾਂ ਪਿੱਛੇ ਲੁੱਟ ਕੀਤੀ ਆ, ਤੇ ਹਾਲਾਤ ਹੁਣ ਵੀ ਆ। ਹੁਣ ਮਾਈਨਿੰਗ, ਮੈਨੂੰ ਇਹ ਦੱਸ ਦਿਓ ਵੀ ਰੇਤਾ ਸਸਤਾ ਹੋ ਗਿਆ, ਰੰਗਲਾ ਪੰਜਾਬ ਮਕਾਨ ਪਾਉਣਾ ਔਖਾ ਹੋਇਆ ਪਿਆ, ਲੋਕ ਤਾਂ ਕੰਗਲਾ ਪੰਜਾਬ ਬਣਾਇਆ ਪਿਆ ਤੁਸੀਂ।
ਹੂੰ
ਰਾਤ ਨੂੰ ਤੁਸੀਂ, ਮੈਂ ਫਿਰ ਬਾਰ-ਬਾਰ ਕਹਿੰਦੇ ਆ, ਇੱਕ ਨਕਲੀ ਸੋਨੇ ਦੀ ਚੈਨੀ ਪਾ ਕੇ ਕਦੇ ਸੈਰ ਕਰਕੇ ਤਾਂ ਦੇਖੋ, ਤੁਹਾਡੀ ਗਰਦਨ ਵੱਢਣ ਤੱਕ ਜਾਂਦੇ ਨੇ ਹਾਲਾਤ।
ਹੂੰ
ਮਹਿੰਗਾਈ ਜਿਹੜੀ ਕੂਕਾਂ ਮਾਰਦੀ ਹੈ, ਤੁਸੀਂ ਕੀ ਰਿਲੀਫ ਦਿੱਤਾ? ਡੀਜ਼ਲ ਪੈਟਰੋਲ ਇੰਨਾ ਮਹਿੰਗਾ ਹੋ ਗਿਆ, ਕੀ ਰਿਲੀਫ ਦਿੱਤਾ? ਕਿਸਾਨ ਵਿਚਾਰਾ ਸੜਕਾਂ ਤੇ ਬੈਠਾ। ਇਹ ਰੰਗਲੇ ਪੰਜਾਬ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਇਹ ਤਾਂ ਕੰਗਲੇ ਪੰਜਾਬ ਦੀਆਂ ਨਿਸ਼ਾਨੀਆਂ ਨੇ।
ਹੂੰ
ਇਹੋ ਜਿਹਾ ਪੰਜਾਬ ਨਹੀਂ ਸੀ। ਤੇ ਪਰ ਜਵਾਬਦੇਹੀ ਇਹਨਾਂ ਨੂੰ ਵੀ ਦੇਣੀ ਪਏਗੀ ਜਿਹੜੀ ਮੌਜੂਦਾ ਸਰਕਾਰ ਆ, ਨਹੀਂ ਲੋਕ ਇਹਨੂੰ ਵੀ ਚੱਲਦਾ ਕਰ ਦੇਣਗੇ।
ਹੂੰ
ਹੁਣ ਬਹੁਤਾ ਚਿਰ ਵੇਟ ਨਹੀਂ ਕਰਦੇ ਲੋਕ, ਬੜੀ ਤੇਜ਼ੀ ਨਾਲ ਜਿਹੜਾ ਹੈਗਾ ਰਾਜਨੀਤਿਕ ਸਮੀਕਰਨ ਬਦਲਦੇ ਨੇ। ਜਿਵੇਂ ਦੇਖੋ ਖਡੂਰ ਸਾਹਿਬ ਬਦਲਿਆ, ਅੱਜ ਹਾਲਾਤ ਇਹ ਨੇ ਵੀ ਇਹਨਾਂ ਨੂੰ ਪ੍ਰਭਾਵ ਦੇਣ ਲਈ ਸਰਕਾਰ ਨੂੰ ਇੱਕ ਨਾਲ ਇੱਕ ਹੋਰ ਵੀ ਕਾਰਨ ਸੀ ਵੀ ਆਪਣੇ ਮੰਤਰੀ ਉਤਾਰਨੇ ਪਏ, ਕਿੱਡੇ ਵੱਡੇ ਰਿਸਕ ਦੇ ਉੱਤੇ ਖੇਡ ਰਹੇ ਨੇ।
ਹੂੰ ਹੂੰ ਹੂੰ
ਤੇ ਇਹ ਸਾਰੀਆਂ ਗੱਲਾਂ ਨਾਲੋਂ ਨਾਲ ਚੱਲਣਗੀਆਂ ਰਾਜਨੀਤੀ ਦੇ ਵਿੱਚ।
ਖਡੂਰ ਸਾਹਿਬ ਦੀ ਫਿਰ ਮੈਂ ਗੱਲ ਕਰਦਾ। ਖਡੂਰ ਸਾਹਿਬ ਤੋਂ ਸਿਮਰਨਜੀਤ ਸਿੰਘ ਮਾਨ ਵੱਲੋਂ ਆਪਣਾ ਉਮੀਦਵਾਰ ਪਿੱਛੇ ਕਰ ਲਿਆ ਸੀ ਤੇ ਅਕਾਲੀ ਦਲ ਵੱਲੋਂ ਨਹੀਂ ਕੀਤਾ ਗਿਆ।
ਜੀ। ਜੀ।
ਤੇ ਦੂਜੇ ਪਾਸੇ ਜੇ ਗੱਲ ਕਰੀਏ ਆਪਾਂ, ਜਿਹੜੀ ਚੋਣ ਲੜਨੀ ਭਾਈ ਸਾਹਿਬ ਵੱਲੋਂ, ਕਿਵੇਂ ਦੇਖਦੇ ਹੋ ਤੁਸੀਂ ਉਹਨੂੰ ਵੀ?
ਦੇਖੋ, ਇਹ ਤਾਂ ਮੈਨੂੰ ਸਮਝ ਲੱਗਦਾ ਵੀ ਅਧਿਕਾਰ ਹੈਗਾ, ਹੋ ਸਕਦਾ ਵੀ ਕਾਨੂੰਨੀ ਤੌਰ ਤੇ ਕੋਈ ਜੇ ਉਹ ਜਿੱਤ ਜਾਂਦੇ ਨੇ ਕੋਈ ਅੜਚਨ ਹੋਵੇ ਉਹਨਾਂ ਦੀ ਰਿਹਾਈ ਦੇ ਵਿੱਚ, ਪਰ ਜਦੋਂ ਤੁਸੀਂ ਲੋਕ ਸਭਾ ਜਾਣਾ, ਭਾਰਤ ਇੱਕ ਲੋਕਤੰਤਰਿਕ ਦੇਸ਼ ਆ, 545 ਮੈਂਬਰਾਂ ਦੇ ਵਿੱਚ ਜਾ ਕੇ ਬੈਠਣਾ, ਉੱਥੇ ਕੁਐਸਚਨ ਹੋਵੇਗਾ ਸਰਕਾਰ ਨੂੰ, ਕੋਈ ਆ ਜਾਵੇ, ਚਾਹੇ ਕਾਂਗਰਸ ਆ ਜਾਵੇ ਚਾਹੇ ਮੋਦੀ ਆ ਜਾਵੇ, ਤੁਹਾਡਾ ਇੱਕ ਚੁਣਿਆ ਹੋਇਆ ਨੁਮਾਇੰਦਾ ਕਿਵੇਂ ਅੰਦਰ ਆ? ਇਹ ਇੱਕ ਪ੍ਰੈਸ਼ਰ ਟੈਕਨੀਕ ਵੀ ਹੁੰਦੀ ਆ, ਔਰ ਮੈਨੂੰ ਸਮਝਦਾ ਵੀ ਇਹ ਸਾਰੀਆਂ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ।
ਭਾਈ ਅੰਮ੍ਰਿਤਪਾਲ ਦੇ ਆਉਣ ਦੇ ਨਾਲ ਲੋਕਾਂ ਨੂੰ ਬੜਾ ਖਤਰਾ ਨਹੀਂ, ਨਾ ਹਿੰਦੂ ਨੂੰ ਨਾ ਸਿੱਖਾਂ ਨੂੰ। ਜਿਹੜੇ ਕਹਿੰਦੇ ਸੀ ਅਸੀਂ ਮਾਝੇ ਦੇ ਜਰਨੈਲ ਆ ਜਾਂ ਅਸੀਂ ਮਾਲਵੇ ਦੇ ਜਰਨੈਲ ਆ, ਸਾਤੋਂ ਬਿਨਾਂ ਪੱਤਾ, ਉਹਨਾਂ ਨੂੰ ਖਤਰਾ ਹੋਇਆ ਹੋਇਆ। ਇਹ ਮੈਂ ਫਿਰ ਬਾਰ ਰੈਪਿਡ ਚੇਂਜ ਇਹਨੂੰ ਕਹਿੰਦੇ ਵੀ ਤੇਜ਼ੀ ਨਾਲ ਕਿਸੇ ਚੀਜ਼ ਦਾ ਬਦਲਣਾ, ਸਮੀਕਰਨ। ਕਦੇ ਬਿਕਰਮ ਸਿੰਘ ਮਜੀਠੀਆ ਕਹਿੰਦਾ ਸੀ ਮੈਨੂੰ ਕੋਈ ਹਿਲਾ ਹੀ ਨਹੀਂ ਸਕਦਾ। ਅੱਜ ਤੁਸੀਂ ਦੇਖੋ ਵੀ ਹਾਲਾਤ ਇਹ ਬਣੇ ਹੋਏ ਨੇ ਅੰਮ੍ਰਿਤਪਾਲ ਦੇ ਆਉਣ ਕਰਕੇ ਵੀ ਸਾਹ ਨਹੀਂ ਨਿਕਲਦਾ। ਉਹ ਤਾਂ ਵਿਰਸਾ ਸਿੰਘ ਵਲਟੋਹੇ ਨੂੰ ਲਾਇਆ ਹੋਇਆ ਵੀ ਮਾੜਾ ਮੋਟਾ ਤੂੰ ਬੋਲੀ ਜਾ, ਪਰ ਉਹ ਵੀ ਜਿਹੜਾ ਹੈਗਾ ਲਗਾਤਾਰ ਉਸ ਦਾ ਬੋਲਣਾ ਨੈਗੇਟਿਵ ਇੰਪੈਕਟ ਅਕਾਲੀ ਦਲ ਦਾ ਪਾ ਰਿਹਾ। ਉਹ ਗੱਲ ਉੱਥੇ ਆ ਗਈ ਨਾ। ਸੁਖਬੀਰ ਸਿੰਘ ਬਾਦਲ ਇੱਕ ਪਾਸੇ ਬੰਦੀ ਸਿੱਖਾਂ ਦੀ ਗੱਲ ਕਰਦੇ ਨੇ, ਦੂਜੇ ਪਾਸੇ ਇੱਕ ਪੰਥਕ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਖਿਲਾਫ ਕਰਦੇ ਨੇ, ਕਿਉਂਕਿ ਜਦੋਂ ਤੁਹਾਡਾ ਬੌਸ ਉੱਪਰੋਂ ਕਹੇਗਾ ਫਿਰ ਤੁਸੀਂ ਖਿਲਾਫਤ ਕਰ ਦੋਗੇ, ਨਹੀਂ ਇਕੱਲੇ ਵਿਰਸਾ ਸਿੰਘ ਵਲਟੋਹਾ ਦੀ ਇੰਨੀ ਹੈਸੀਅਤ ਨਹੀਂ ਵੀ ਉਹ ਇੰਨਾ ਕੁਝ ਉਹਦੇ ਖਿਲਾਫ ਬੋਲ ਜਾਵੇ। ਇਸ ਕਰਕੇ ਕਈ ਵਾਰ ਉਹਨਾਂ ਨੂੰ ਇਹ ਲੱਗਦਾ ਵੀ ਹੁਣ ਫਸ ਗਏ, ਸੱਪ ਦੇ ਮੂੰਹ ਜਿਵੇਂ ਕਹਿੰਦੇ ਵੀ ਕੋੜ ਕਿੱਲੀ ਆ ਗਈ। ਹੁਣ ਜੇ ਪੰਥ ਦਾ ਮਖੌਟਾ ਵੀ ਲਹਿੰਦਾ ਨਾਲ ਜਿਹੜਾ ਪਾਇਆ ਹੋਇਆ ਨਾ ਵੀ ਨੀਲੀ ਦਸਤਾਰ, ਅਸੀਂ ਤਾਂ ਠੇਕਾ ਲੈ ਰੱਖਿਆ ਪੰਥ ਦਾ, ਉਹ ਜਦੋਂ ਮਖੌਟਾ ਲਹਿੰਦਾ ਫਿਰ ਤਕਲੀਫ ਹੁੰਦੀ ਆ, ਫਿਰ ਉਹ ਉਨਾ ਹੀ ਉਹਦੇ ਖਿਲਾਫ ਬੋਲਦੇ ਨੇ। ਸੋ ਸਥਿਤੀ ਇਹੋ ਜਿਹੀ ਉਤਪੰਨ ਹੋਈ ਹੋਈ।
ਪੀਐਮ ਮੋਦੀ ਦੀ ਗੱਲ ਕਰਦੇ ਹਾਂ ਆਪਾਂ, ਇੰਡੀਆ ਲੈਵਲ ਤੇ ਗੱਠਜੋੜ ਹੋਇਆ ਪਿਆ ਅਦਰ ਪਾਰਟੀਆਂ ਦਾ ਸਾਰੀਆਂ ਦਾ, ਕਾਂਗਰਸ ਹੋਵੇ, ਆਪ ਹੋਵੇ ਜਾਂ ਤੇ ਜਦੋਂ ਪੀਐਮ ਮੋਦੀ ਕਹਿ ਰਿਹਾ ਕਿ ਇਹ ਸਾਰੇ ਭ੍ਰਿਸ਼ਟ ਨੇ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਇਹ ਆਮ ਅਤੇ ਕਾਂਗਰਸ ਵੱਖ-ਵੱਖ ਲੜ ਰਹੀ ਆ, ਕਿਵੇਂ ਇਹਨੂੰ ਦੇਖਦੇ ਹੋ ਤੁਸੀਂ?
ਹਾਂ ਬਿਲਕੁਲ ਬਿਲਕੁਲ। ਮੈਂ ਇਸ ਨਾ ਹਮਾਮ ਤੇ ਸਾਰੇ ਨਾ ਘੇਰੇ, ਮੈਨੂੰ ਐਂ ਦੱਸ ਦਿਓ ਵੀ ਮੋਦੀ ਵਾਲੇ ਬੰਦੇ ਭ੍ਰਿਸ਼ਟ ਨੇ? ਨਰਿੰਦਰ ਤੋਮਰ ਕਾਹਤੇ ਕੱਢਤਾ ਬਈ? ਲక్ష్ਮਣ ਬੰਗਾਰੂ ਕਿੱਥੇ ਅੱਜ ਇਹਨਾਂ ਦਾ ਪ੍ਰਧਾਨ ਹੁੰਦਾ ਸੀਗਾ, ਕਿੱਥੇ ਨੇ? ਇਹ ਵੱਡੇ ਇੰਡਸਟਰੀਲਿਸਟ ਨੇ। ਇਹ ਇਹਨਾਂ ਨੂੰ ਮੈਂ ਕਹਿੰਦਾ ਵੀ ਚਿੱਟ ਕੱਪੜੀਏ ਕਰਪਟ ਮੈਨ ਨੇ, ਠੀਕ ਆ, ਵੀ ਬੜੀ ਤਕਨੀਕ ਦੇ ਨਾਲ ਜਿਹੜੀ ਹੈਗੀ ਆ ਲੁੱਟਪਾਟ ਮਚਾਉਂਦੇ ਨੇ। ਜਿਹੜਾ ਕੋਈ ਬੰਦਾ ਚੰਗਾ ਉਹਦੀ ਪੁੱਛ ਤਾਂ ਬੀਜੇਪੀ ਵਿੱਚ ਵੀ ਨਹੀਂ। ਨਿਤਿਨ ਗਡਕਰੀ ਜਿਹੜਾ ਕੰਮ ਕਰਦਾ ਸੀ ਸੜਕਾਂ ਦੇ ਉੱਤੇ, ਠੀਕ ਆ, ਤੁਹਾਡਾ ਵਿਰੋਧੀ ਵੀ ਆ, ਤੁਸੀਂ ਉਹਦੀ ਪ੍ਰੇਜ਼ ਕਰਨੀ ਚਾਹੀਦੀ ਆ, ਉਹਨੂੰ ਖੁੱਡੇ ਲਾਈਨ ਲਾਇਆ ਹੋਇਆ, ਉਹਦੇ ਹਾਲਾਤ ਇੰਨੇ ਮਾੜੇ ਕੀਤੇ ਹੋਏ ਨੇ ਪਾਰਟੀ ਦੇ ਵਿੱਚ, ਉਹਦੀ ਪੁੱਛ ਪ੍ਰਤੀਤ ਕੋਈ ਨਹੀਂ ਕਰੋ, ਫਿਰ ਵੀ ਉਹ ਆਪਣਾ ਕੰਮ ਕਰ ਰਿਹਾ। ਤੇ ਕਿੰਨਿਆਂ ਦੇ ਨਾਂ ਗਿਣਾਏ ਜਾ ਸਕਦੇ ਆ, ਕਿੰਨੇ ਰੇਪਿਸਟ ਆ, ਕਿਸਾਨਾਂ ਦਾ ਕਾਤਲ, ਸ਼ਰੇਆਮ Video ਆਈ ਤੇ ਅਜੇ ਤੱਕ ਐਕਸ਼ਨ ਕੋਈ ਨਹੀਂ, ਕੋਈ ਫਾਸਟ ਟਰੈਕ ਕੋਰਟ ਦੇ ਵਿੱਚ ਉਹਦਾ ਮੁਕੱਦਮਾ ਚਲਾ ਕੇ ਉਹਨੂੰ ਟਿਕਟ ਦੇ ਦਿੱਤੀ ਗਈ। ਇਸ ਕਰਕੇ ਤਾਂ ਐਲੀਗੇਸ਼ਨਸ ਨੇ, ਸਿਰਫ ਟਾਈਮ ਟਪਾਊ ਜਿਹੜੇ ਵਾਅਦੇ ਨੇ। ਤੇ ਜਿਹੜੀ ਆਪਾਂ ਕਾਂਗਰਸ ਤੇ ਆਪ ਦੀ ਗੱਲ ਕਰਦੇ ਹਾਂ, ਪ੍ਰੋਬਲਮ ਇਹ ਆ ਬਾਕੀ ਸਟੇਟ ਦੇ ਵਿੱਚ, ਕਿਉਂਕਿ ਮੈਂ ਆਮ ਆਦਮੀ ਪਾਰਟੀ 'ਚ ਕੰਮ ਕੀਤਾ ਬਹੁਤ ਲੰਬਾ ਸਮਾਂ, ਜਦੋਂ ਆਈ ਹੋਈ ਆ, ਮੈਂ ਇਹਨਾਂ ਦੀ ਪੋਲਿਟਿਕਸ ਨੂੰ ਬੜੀ ਚੰਗੀ ਤਰ੍ਹਾਂ ਸਮਝਦਾ। ਇਹ ਮੈਨੂੰ ਇਹ ਲੱਗਦਾ ਵੀ ਬਹੁਤ ਹੀ ਨਿਚਲੇ ਲੈਵਲ ਦੀ ਪੋਲਿਟਿਕਸ ਕਰਦੇ ਨੇ, ਬੜੀ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਗੁੱਸੇ ਹੋ ਜਾਣਾ, ਰਿਐਕਟ ਕਰਨਾ, ਕਿਸੇ ਗੱਲ ਨੂੰ ਮੰਨਣਾ ਹੀ ਨਾ, ਕਹਿਣਾ ਵੀ ਹਾਂ ਮੈਂ ਤਾਂ ਇਮਾਨਦਾਰ ਹਾਂ, ਤੇ ਬੰਦਿਆਂ ਨੂੰ ਵੀ ਕਹਿਣਾ। ਜਿਵੇਂ ਇੱਕ ਵਾਰੀ ਵਿਕਰਮ ਮਜੀਠੀਆ ਦੇ ਖਿਲਾਫ ਅਸੀਂ ਵੀ ਸੀ ਉਹਦੇ ਵਿੱਚ ਕੰਪੇਨ ਚਲਾਈ ਵੀ ਕਹੋ ਵੀ ਉਹ ਚਿੱਟਾ ਤਸਕਰ ਹੈ, ਮੁੜ ਕੇ ਮਾਫੀ ਮੰਗ ਜਾਣੀ।
ਤੇ ਮੈਂ ਇਹ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ ਨਾ, ਇਹ ਲੁਕਾਈ ਦੇ ਵਿੱਚ ਲੋਕ ਤੁਹਾਨੂੰ ਦੇਖ ਰਹੇ ਨੇ ਵੀ ਯਾਰ ਤੁਸੀਂ ਕਰਦੇ ਕੀ ਆ। ਹੁਣ ਤੁਸੀਂ ਦੇਖੋ ਵੀ ਸ਼ਰਾਬ ਦੇ ਕਾਂਡ 'ਚ ਤੁਸੀਂ ਅੰਦਰ ਜਾ ਕੇ ਆਏ, ਉਹਨਾਂ ਦਾ ਸੁਪਰੀਮੋ ਉਹਦੇ ਬਣਾ ਕੇ ਪੋਸਟਰ ਵੀ ਜੇਲ੍ਹ ਪਿੱਛੇ, ਦੱਸੋ ਤਾਂ ਕਿਹੜੀ ਕੁਰਬਾਨੀ ਕੀਤੀ ਹੈ ਜਾਂ ਕਿਸੇ ਸਮਾਜਿਕ ਮੂਵਮੈਂਟ ਨੂੰ ਲੀਡ ਕਰਦਾ ਸੀ? ਦੱਸੋ ਤਾਂ ਸਹੀ ਨਾ। ਤੁਸੀਂ ਸ਼ਰਾਬ ਦੇ ਘਟਾਲੇ ਵਿੱਚ 138 ਫੋਨ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਡਿਸਟਰੋਏ ਕੀਤਾ, ਤਬਾਹ ਕੀਤਾ, ਸਿਮ ਤੋੜ ਦਿੱਤੇ ਉਹਨਾਂ ਦੇ। ਤੁਸੀਂ ਦੱਸਣ ਤੋਂ ਰਾਜੀ ਨਹੀਂ। ਤੁਹਾਡੇ ਸੀਐਮ ਹਾਊਸ ਦੇ ਵਿੱਚ ਇੱਕ ਤੁਹਾਡਾ ਪੀਏ ਇੱਕ ਔਰਤ ਦੇ ਨੂੰ ਬੇਪਤ ਕਰਦਾ, ਉਹਦੇ ਥੱਪੜ ਮਾਰਦਾ, ਹੁਣ ਪਰਚਾ ਹੋਇਆ, ਤੇ ਤੁਸੀਂ ਕਹਿ ਦਿੰਦੇ ਵੀ ਇਹ ਤਾਂ ਭਾਜਪਾ ਦੀ ਸਾਜ਼ਿਸ਼ ਆ। ਤੇ ਮੈਂ ਇਹ ਸਮਝਦਾ ਵੀ ਰਾਜਨੀਤਿਕ ਤੌਰ ਤੇ ਵੈਸੇ ਬੇੜਾ ਗਰਕਿਆ ਹੋਈ ਆ ਸਾਰੀਆਂ ਪਾਰਟੀਆਂ ਦਾ। ਇਹ ਜਿਹੜੇ ਅਲਾਈਅੰਸ ਰੂਮਸ ਵੀ ਨੇ, ਵਕਤੀ ਨੇ, ਇਹ ਤਾਂ ਜੇ ਅੱਜ ਹਾਰ ਜਾਣ ਤੇ ਸ਼ਾਮ ਨੂੰ ਤੋੜ ਦੇਣਗੇ। ਇਸ ਕਰਕੇ ਵੀ ਜਿਵੇਂ ਪੰਜਾਬੀ ਦੀ ਕਹਾਵਤ ਆ ਵੀ ਮੈਂ ਤੇਰੇ ਬਸਣਾ ਨਹੀਂ, ਰੋਟੀ ਖਾਂਦੇ ਦੀ ਦਾੜੀ ਹਿਲਦੀ ਆ। ਉਹ ਕਹਿੰਦੇ ਭਾਈ ਕਾਹਤੇ ਨਹੀਂ, ਤੂੰ ਮੁੰਡੇ ਨਾਲ ਕਾਹਤੇ ਨਹੀਂ ਜਾਂਦੀ, ਕੋਈ ਕੁੜੀ ਪੇਕੇ ਲੜ ਕੇ ਚਲੇਗੀ ਆਪਣੇ ਘਰ ਵਾਲੇ ਨਾਲ, ਕਹਿੰਦੇ ਨਾ ਜੀ ਤੇ ਰੋਟੀ ਖਾਂਦੇ ਦੀ ਦਾੜੀ ਹਿਲਦੀ ਆ। ਇਹ ਤਾਂ ਇਹੋ ਜਿਹੇ ਐਲੀਗੇਸ਼ਨ ਨੇ ਬੜੀਆਂ, ਮੈਂ ਸਮਝਦਾ ਚੀਪ ਲੈਵਲ ਦੀਆਂ। ਲੋਕ ਭਾਵਨਾਵਾਂ, ਲੋਕਾਂ ਦੇ ਮਸਲਿਆਂ ਲਈ, ਵਿਕਾਸ ਲਈ ਕੋਈ ਗੱਲ ਕਿਸੇ ਕੋਲ ਹੈ ਹੀ ਨਹੀਂ।
ਗੱਲ ਕਰਦੇ ਹਾਂ ਸੀਬੀਆਈ ਦੀ ਗੱਲ ਕਰਦੇ ਹਾਂ ਜਾਂ ਈਡੀ ਦੀ ਗੱਲ ਕਰਦੇ ਹਾਂ। ਇਹ ਵੀ ਕਹਿੰਦੇ ਮੋਦੀ ਸਾਹਿਬ ਵੱਲੋਂ ਕਹਿੰਦੇ ਕਿ ਜਿਹੜੀ ਸਾਡੀ ਇਹ ਆ ਕੋਈ ਦਖਲਅੰਦਾਜ਼ੀ ਨਹੀਂ ਹੈਗੀ, ਪਰ ਡਰਾਬਾ ਪਾਉਂਦੇ ਜਦੋਂ ਦਲ ਬਦਲੂ ਜਾਂਦਾ, ਕੋਈ ਬਦਲ ਕੇ ਉੱਧਰ ਜਾਂਦਾ। ਇਹਦੇ ਚ ਕਿਵੇਂ ਦੇਖਦੇ ਚੀਜ਼ ਨੂੰ ਤੁਸੀਂ?
ਨਹੀਂ ਦੇਖੋ, ਇਹ ਤਾਂ ਇਹਨਾਂ ਦੇ ਮੈਂ ਸਮਝਦਾ ਤਾਂ ਘਰ ਦੇ ਪਾਲਤੂ ਨੇ। ਸੀਬੀਆਈ ਕੱਲ੍ਹ ਨੂੰ ਕਾਂਗਰਸ ਦੀ ਆਈ ਉਹਦੀ ਹੋ ਜਾਣੀ ਹੈ, ਈਡੀ ਕੱਲ੍ਹ ਨੂੰ ਉਹਦੀ ਹੋ ਗਈ ਆ। ਮੈਂ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਆਮ ਆਦਮੀ ਪਾਰਟੀ ਇੱਕ ਛੋਟਾ ਪਾਰਟ ਆ ਦੇਸ਼ ਦੇ ਵਿੱਚ, ਪੰਜਾਬ ਤੋਂ ਉਹਨਾਂ ਦੀ ਸਰਕਾਰ ਬਣਦੀ ਆ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਬੀਜੇਪੀ ਦਾ ਇੱਕ ਬੁਲਾਰਾ ਸਿਰਫ ਉਹ ਕੇਜਰੀਵਾਲ ਦੇ ਖਿਲਾਫ ਬੋਲਦਾ ਸੀ, ਉਹਨੂੰ ਚੱਕ ਲਿਆਂਦਾ, ਚੱਕ ਕੇ ਲਿਆਂਦਾ ਨਾ, ਆਪਣੇ ਸਾਰਿਆਂ ਨੇ ਦੇਖਿਆ। ਤਜਿੰਦਰਪਾਲ ਸਿੰਘ ਉਹਦਾ ਬੱਗਾ ਨਾਂ ਸੀਗਾ, ਮੈਂ ਨਾਂ ਵੀ ਦੱਸ ਦਿੰਦਾ। ਉਹਨੂੰ ਕਰਨਾਲ ਪੁਲਿਸ ਨੇ ਰੋਕ ਲਿਆ ਵੀ ਐਂ ਲਿਆ ਨਹੀਂ ਸਕਦੇ ਤੁਸੀਂ, ਕਿਉਂਕਿ ਹਰਿਆਣਾ ਸਰਕਾਰ ਬੀਜੇਪੀ ਦੀ। ਇਸ ਲੈਵਲ ਦੇ ਉੱਤੇ ਤਾਂ ਇਹ ਪੋਲਿਟਿਕਸ ਕਰਦੇ ਨੇ, ਇਸ ਲੈਵਲ ਦੇ ਉੱਤੇ ਤਾਂ ਜਾ ਕੇ ਇਹ ਰਾਜਨੀਤੀ ਕਰਦੇ ਨੇ। ਤੇ ਜਦੋਂ ਤੁਸੀਂ ਕਿਸੇ ਪਰ ਐਲੀਗੇਸ਼ਨ ਫਰੇਮ ਕਰੋਗੇ ਨਾ ਵੀ ਬੀਜੇਪੀ ਸਾਡੇ ਨਾਲ ਧੱਕਾ ਕਰਦਾ, ਤੁਸੀਂ ਵੀ ਤਾਂ ਇਹੀ ਕੁਝ ਕਰਨਾ। ਪੰਜਾਬ ਵਿੱਚ ਕੀ ਕੁਝ ਨਹੀਂ ਹੁੰਦਾ? ਪੰਜਾਬ ਦੇ ਵਿੱਚ ਕਿੰਨਿਆਂ ਦੇ ਉੱਤੇ ਪਰਚੇ ਹੋਏ ਨੇ? ਤੁਸੀਂ ਹੋਰ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਐਨਐਸਏ ਲਾਉਣ ਨੂੰ ਕਿਹੜੀ ਆਫਤ ਆ ਗਈ ਸੀ? ਤੁਸੀਂ ਪਰਚਾ ਦੇ ਕੇ ਉਹਨੂੰ ਪੰਜਾਬ ਦੀ ਜੇਲ੍ਹ 'ਚ ਵੀ ਰੱਖ ਸਕਦੇ ਸੀ। ਤੁਸੀਂ ਸੈਂਟਰ ਦੀ ਰਿਕਮੈਂਡੇਸ਼ਨ ਦੇ ਉੱਤੇ। ਇਸ ਕਰਕੇ ਮੈਂ ਫਿਰ ਵਾਰ-ਵਾਰ ਕਹਿਣਾ, ਲੋਕਾਂ ਦੀ ਗੱਲ ਕਿਤੇ ਨਹੀਂ, ਇਨਸਾਫ ਨਹੀਂ ਮਿਲ ਰਿਹਾ ਲੋਕਾਂ ਨੂੰ, ਅਦਾਲਤਾਂ 'ਚ ਰੁਲਦੇ ਨੇ, ਠੀਕ ਆ, ਕਿਤੇ ਹੁਣ ਵੱਡੀ ਅਦਾਲਤਾਂ ਜਾਣ ਦੇ ਕੋਲ ਜੋ ਕਿ ਪੈਸੇ ਹੀ ਨਹੀਂ ਹੈਗੇ ਕਿਸੇ ਕੋਲ। ਇਹ ਸਾਰਾ ਕੁਝ ਯਾਨੀ ਕਿ ਲੋਕਾਂ ਦੇ ਮੁੱਦੇ ਲੋਕ ਸਭਾ ਦੀ ਇਸ ਚੋਣਾਂ ਦੇ ਵਿੱਚ ਮੈਨੂੰ ਕਿਤੇ ਨਜ਼ਰ ਨਹੀਂ ਆ ਰਹੇ। ਠੀਕ ਆ, ਮੈਂ ਸਤਿਕਾਰ ਕਰਦਾ ਸਾਰੇ ਧਰਮ ਦਾ, ਰਾਮ ਮੰਦਿਰ ਬਣਾਤਾ, ਬੜੀ ਚੰਗੀ ਗੱਲ ਆ। ਕੀ ਇਸ ਚੀਜ਼ ਦੇ ਨਾਲ ਮਹਿੰਗਾਈ ਘਟ ਜਾਏਗੀ? ਇਸ ਚੀਜ਼ ਦੇ ਨਾਲ ਲੋਕਾਂ ਦਾ ਢਿੱਡ ਭਰ ਜਾਏਗਾ? ਲੋਕਾਂ ਨੂੰ ਸਿੱਖਿਆ ਸਿਹਤ ਸਹੂਲਤਾਂ ਮਿਲਣਗੀਆਂ? ਤੁਸੀਂ ਧਰਮ ਤੇ ਜਾਤ ਦੇ ਆਧਾਰ ਸਾਰੇ ਕਰਦੇ ਨੇ, ਕੋਈ ਨਹੀਂ। ਜੇ ਆਪਾਂ ਅਕਾਲੀ ਦਲ ਨੂੰ ਕਹਿੰਦੇ ਸੀ ਵੀ ਪੰਥਕ ਰਾਜਨੀਤੀ ਕਰਦਾ ਇਕੱਲਾ, ਤੇ ਬੀਜੇਪੀ ਵੀ ਕਰਦੀ ਹੈ, ਕਾਂਗਰਸ ਵੀ ਕਰਦੀ ਹੈ, ਤੇ ਆਮ ਆਦਮੀ ਪਾਰਟੀ ਵੀ ਕਰਦੀ ਹੈ। ਤੇ ਮੈਂ ਤਾਂ ਜਿਹੜੀ ਹਾਲਾਤ ਸਿਤਮ ਇਹ ਆ, ਮੈਂ ਤਾਂ ਕਈਆਂ ਨੂੰ ਹੁਣ ਨਿੱਜੀ ਤੌਰ ਤੇ ਜਾਣਦਾ, ਇਹ ਤਾਂ ਸਵੇਰੇ ਕਹਾਣਾ ਵੀ ਕਿਸੇ ਵਾਸਤੂ ਸ਼ਾਸਤਰ ਜਾਂ ਕਿਸੇ ਪੰਡਤ ਜੀ ਜਾਂ ਕਿਸੇ ਜਿਹੜੇ ਜੋਤਿਸ਼ ਵਾਲੇ ਹੁੰਦੇ ਨੇ, ਉਹਨਾਂ ਨੂੰ ਪੁੱਛ ਕੇ ਘਰ ਤੋਂ ਬਾਹਰ ਪੈਰ ਨਹੀਂ ਪਾਉਂਦੇ। ਇਹ ਦੇਸ਼ ਦਾ ਕੀ ਵਿਕਾਸ ਕਰਨਗੇ? ਲੀਡਰਸ਼ਿਪ ਦਾ ਇੰਨਾ ਬੇੜਾ ਗਰਕਿਆ ਹੋਇਆ ਵੀ ਇਹਨਾਂ ਦੇ ਹੱਥਾਂ ਦੀਆਂ ਮਾਲਾਂ, ਇਹਨਾਂ ਦੇ ਗਲਾਂ 'ਚ ਪਾਈਆਂ ਮਾਲਾਂ ਤੇ ਮੁੰਦੀਆਂ ਦੇ ਨਾਗੇ ਦੱਸਦੇ ਨੇ ਵੀ ਰਾਜਨੀਤੀ ਖੜੀ ਕਿੱਥੇ ਆ। ਅਰੇ ਬਹੁਤ ਮੈਂ ਸਮਝਦਾ ਵੀ ਕਿਸੇ ਲੋਕਤੰਤਰ ਲਈ ਇਹ ਬਹੁਤ ਖਤਰਨਾਕ ਪਹਿਲੂ ਆ। ਇਹਦਾ ਮਤਲਬ ਲੀਡਰ ਦਾ ਆਪਣਾ ਵਿਜ਼ਨ ਤਾਂ ਨਹੀਂ, ਉਹ ਤਾਂ ਜੋਤਸ਼ੀ ਨੇ ਦੱਸਣਾ ਵੀ ਅੱਜ ਦਾ ਪੀਲਾ ਕੱਪੜਾ ਪਾਉਣਾ, ਅੱਜ ਦਾ ਹਰੀ ਪੱਗ ਬੰਨ੍ਹਣੀ, ਅੱਜ ਦਾ ਫਲਾਣੀ ਜਗ੍ਹਾ ਮੱਥਾ ਟੇਕਣਾ। ਇਹਦਾ ਮਤਲਬ ਕੌਨਫੀਡੈਂਸ ਹੀ ਨਹੀਂ ਹੈਗਾ ਲੀਡਰਾਂ 'ਚ। ਇਹ ਲੈਕ ਆਫ ਲੀਡਰਸ਼ਿਪ ਜਿਹੜੀ ਲੋਕਤੰਤਰ ਦੇ ਵਿੱਚ ਆਈ ਹੋਈ ਆ, ਤੇ ਜਿਹੜੇ ਚੰਗੇ ਬੰਦੇ ਨੇ ਉਹਨਾਂ ਨੂੰ ਲੋਕ ਨਹੀਂ ਪਸੰਦ ਕਰਦੇ, ਕਿਉਂਕਿ ਉਹ ਉਸ ਪ੍ਰਕਾਰ ਦੀ ਗੱਲ ਨਹੀਂ ਕਰ ਸਕਦੇ, ਉਹ ਡਰਾਮੇਬਾਜ਼ੀ ਨਹੀਂ ਕਰ ਸਕਦੇ। ਸੋ ਇਹ ਸਾਰੀਆਂ ਗੱਲਾਂ ਚੱਲਦੀਆਂ ਨੇ। ਤੇ ਇਹ ਪਰ ਇਹ ਵੀ ਗੱਲ ਨਾਲ ਹੈਗੀ ਆ ਵੀ ਬੀਜ ਕਿਸੇ ਗੱਲ ਦਾ ਨਹੀਂ ਮਰਿਆ ਹੁੰਦਾ, ਕੁਛ ਨਾ ਕੁਛ ਜਿਹੜਾ ਹੈਗਾ ਨਵਾਂ ਨਿਕਲ ਕੇ ਸਾਹਮਣੇ ਆਉਂਦਾ। ਪਰ ਅਜੋਕੀ ਲੀਡਰਸ਼ਿਪ ਕਿਸੇ ਪਾਰਟੀ ਦੀ, ਕਿਉਂਕਿ ਹੁਣ ਤਾਂ ਇਹਨਾਂ ਨੇ ਬੰਨ ਹੀ ਤੋੜ ਦਿੱਤਾ ਨਾ, ਜਿਵੇਂ ਭਾਖੜਾ ਦਾ ਬੰਨ ਟੁੱਟ ਗਿਆ, ਪਤਾ ਨਹੀਂ ਲੱਗਿਆ ਵੀ ਕਿਹੜਾ ਕਿਹਦੇ ਚਲੇ ਗਿਆ। ਹੁਣ ਤਾਂ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਵੀ ਉਹਦਾ ਐਮਐਲਏ ਕਾਂਗਰਸ ਦਾ ਹੁਸ਼ਿਆਰਪੁਰ ਤੋਂ ਚੱਕ ਕੇ ਆਪ ਚਲੇ ਗਿਆ, ਲੁਧਿਆਣੇ ਵਾਲਾ ਬੀਜੇਪੀ ਚਲੇ ਗਿਆ, ਤੇ ਇਸੇ ਤਰ੍ਹਾਂ ਬਾਕੀ ਸੀਟਾਂ ਦੇ ਉੱਤੇ ਹੋਇਆ। ਤੇ ਉਹ ਰਿੰਕੂ ਜਿਹੜਾ ਹੈਗਾ ਉਹ ਤਾਂ 1.5 ਸਾਲ 'ਚ ਟਰੈਕ ਬਦਲ ਗਿਆ। ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਪਰ ਇਹਨੂੰ ਸੁਧਾਰਨ ਦੀ ਲੋੜ ਆ ਜੇ ਦੇਸ਼ ਨੂੰ ਅੱਗੇ ਵਧਾਉਣਾ। ਜਿਹੜੀ ਆਪਾਂ ਕਹਿੰਦੇ ਆ ਲੋਕਲ ਫॉर ਵੋਕਲ, ਸਾਡਾ ਇੰਡੀਆ ਵਰਲਡ ਪਾਵਰ ਬਣੇਗਾ, ਇਦਾਂ ਥੋੜਾ ਵਰਲਡ ਪਾਵਰ ਬਣੇਗਾ ਵੀ ਮੈਂ ਸਵੇਰੇ ਇੱਕ ਜੋਤਸ਼ੀ ਨੂੰ ਪੁੱਛ ਕੇ ਜਾਣਾ, ਠੀਕ ਆ, ਵੀ ਅੱਜ ਦੇ ਮੇਰੇ ਦਿਨ ਦੇ ਕੀ ਜੀਵਨ, ਤੇ ਤੁਹਾਡਾ ਆਪਣਾ ਵਿਜ਼ਨ ਕੀ ਆ? ਜਦੋਂ ਤੱਕ ਲੀਡਰਸ਼ਿਪ ਦੇ ਦਿਮਾਗ ਦੇ ਵਿੱਚ ਵਿਜ਼ਨ ਨਹੀਂ ਹੋਏਗਾ ਕੋਈ, ਉਦੋਂ ਤੱਕ ਦੇਸ਼ ਤਰੱਕੀ ਨਹੀਂ ਕਰ ਸਕਦਾ।
ਲਾਲੀ ਜੀ, ਧਰਮ ਦੀ ਰਾਜਨੀਤੀ ਦੀ ਗੱਲ ਕਰਦੇ ਆਪਾਂ ਜਿਹੜੇ ਧਰਮ ਦੇ ਨਾਂ ਤੇ ਵੋਟਾਂ ਮੰਗੇ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਧਰਮ ਤੇ ਰਾਜਨੀਤੀ ਹੋਣੀ ਚਾਹੀਦੀ ਹੈ ਕਿ ਨਹੀਂ?
ਜੀ, ਨਹੀਂ, ਧਰਮ ਮੇਰਾ ਨਿੱਜੀ ਪਹਿਲੂ ਆ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਸਿੱਖ ਧਰਮ 'ਚ ਮੇਰੀ ਆਸਥਾ ਨਿੱਜੀ ਤੌਰ ਤੇ ਮੇਰੀ। ਪਰ ਜਦੋਂ ਤੁਸੀਂ ਧਰਮ ਦੀ ਆੜ ਦੇ ਵਿੱਚ ਅਸੀਂ ਵੋਟਾਂ ਪਾਈਆਂ ਨਾ ਸੁਖਬੀਰ ਸਿੰਘ ਉਹਨਾਂ ਨੂੰ, ਅੱਜ ਕਿਉਂ ਮਾੜਾ ਕਹਿੰਦੇ ਆ ਫਿਰ? ਇਸ ਕਰਕੇ ਧਰਮ ਦੀ ਆੜ ਦੇ ਵਿੱਚ ਵੀ ਜਿਹੜੀ ਗੱਲ ਚੰਗੀ ਜੇ ਤਾਂ ਸਾਹਮਣੇ ਆਉਂਦੀ ਆ, ਕੋਈ ਚੰਗਾ ਧਰਮੀ ਬੰਦਾ ਜਿਹੜਾ ਸਹੀ ਅਰਥਾਂ ਵਿੱਚ ਰੱਬ ਦਾ ਨਾਮ ਤਾਂ ਉਹਨੂੰ ਵੋਟ ਪਾ ਦੇਣੀ ਚਾਹੀਦੀ ਆ। ਹੁਣ ਤਾਂ ਪੋਜੀਸ਼ਨ ਇਹ ਆ ਵੀ ਬੰਦਾ ਚੂਜ਼ ਕਰਨਾ ਪਊਗਾ ਤੁਹਾਨੂੰ ਚੰਗਾ ਕਿਹੜਾ ਸਾਰੀਆਂ ਪਾਰਟੀਆਂ ਦਾ, ਤੇ ਉਹਦਾ ਕੋਈ ਵਿਜ਼ਨ ਹੈਗਾ, ਉਹ ਤੁਹਾਡੇ ਲਈ ਕੁਝ ਕਰ ਸਕਦਾ। ਇਹ ਮਤਲਬ ਨਹੀਂ ਹੈਗਾ ਵੀ ਸਾਡੇ ਭੋਗ ਤੇ ਆਉਂਦਾ ਜੀ, ਸਾਡੇ ਦੁੱਖ ਦੇ ਵਿੱਚ ਆਉਂਦਾ, ਸਾਡੇ ਸੁੱਖ ਦੇ ਵਿੱਚ ਆਉਂਦਾ, ਸਾਡੇ ਵਿਆਹਾਂ 'ਚ ਆਉਂਦਾ। ਇਹ ਕੋਈ ਪਰਪਸ ਨਹੀਂ ਰਹਿਣਾ ਚਾਹੀਦਾ। ਧਰਮ ਦੀ ਰਾਜਨੀਤੀ ਜਿਹੜੀ ਹੈਗੀ ਆ, ਜਦੋਂ ਕੱਟੜਤਾ ਦੀਆਂ ਮਿਆਰ ਨੂੰ ਟੱਪ ਜਾਂਦੀ ਆ, ਬਹੁਤ ਜ਼ਿਆਦਾ ਕੱਟੜਵਾਦ ਫੈਲ ਜਾਂਦਾ, ਫਿਰ ਉਹ ਆਮ ਲੋਕਾਂ ਲਈ, ਖਾਸ ਕਰਕੇ ਜਿਹੜਾ ਥੱਲੜਾ ਵਰਗ ਹੁੰਦਾ, ਉਹਦੇ ਲਈ ਕਿਤੇ ਨਾ ਕਿਤੇ ਘਾਤਕ ਸਾਬਤ ਹੁੰਦੀ ਆ। ਤੇ ਹੋ ਸਕਦਾ ਔਰ ਇਹ ਸਮੱਸਿਆ ਇਕੱਲੀ ਧਰਮ ਦੀ ਰਾਜਨੀਤੀ ਇਹ ਨਹੀਂ ਹੈਗਾ ਵੀ ਇਹ ਪਾਰਟੀਆਂ ਕਰਦੇ ਨੇ ਜਿਵੇਂ ਬੀਜੇਪੀ ਜਾਂ ਅਕਾਲੀ ਦਲ। ਮੈਂ ਤਾਂ ਕਾਮਰੇਡਾਂ ਦੇ ਬਹੁਤ ਧੜੇ ਦੇਖੇ ਨੇ ਜਿਹੜੇ ਇਸ ਪ੍ਰਕਾਰ ਦੀ ਰਾਜਨੀਤੀ ਯਕੀਨ ਕਰਦੇ ਵੀ ਦੂਜਿਆਂ ਨੂੰ ਕ੍ਰਸ਼ ਕਰ ਦਿਓ, ਚਾਹੇ ਧਰਮ ਦੇ ਨਾਂ ਤੇ ਕਰਿਓ, ਚਾਹੇ ਕਲਾਸ ਦੇ ਨਾਂ ਦੇ ਉੱਤੇ ਕਰੋ। ਇਹ ਸਾਰੀਆਂ ਚੀਜ਼ਾਂ ਮੈਂ ਉਹੀ ਬਾਰ-ਬਾਰ ਕਹਿ ਰਿਹਾ ਵੀ ਲੋਕਤੰਤਰ ਜਿਹਨੂੰ ਅਸੀਂ ਵੱਡਾ ਥੰਮ ਕਹਿੰਦੇ ਆ, ਉਹਦਾ ਬੇੜਾ ਗਰਕਿਆ ਹੋਇਆ, ਕਿਉਂਕਿ ਵਿਜ਼ਨ ਨਹੀਂ ਹੈਗਾ ਲੀਡਰਸ਼ਿਪ ਕੋਲ। ਰਟੇ ਰਟਾਏ ਦਾ ਲੈਕਚਰ ਆਉਂਦੇ ਨੇ, ਆਪਣਾ ਕੁਝ ਵੀ ਨਹੀਂ ਪਤਾ, ਠੀਕ ਆ, ਤੇ ਆਲੇ ਦੁਆਲੇ ਵਾਲੇ ਬੰਦੇ ਦੱਸਦੇ ਨੇ ਆਹ ਪਿੰਡ ਚ ਆਹ ਹੈ ਜੀ, ਆਹ ਬੋਲਣਾ। ਲੋਕ ਸਭਾ ਚੋਣਾਂ ਤੁਸੀਂ ਦੇਖ ਲਿਓ, ਠੀਕ ਆ, ਜਦੋਂ ਇੱਕ ਅੱਧੇ ਹਲਕੇ ਤੱਕ ਤੋਂ ਸੀਮਿਤ ਹੁੰਦੇ ਨੇ, ਜਿਵੇਂ ਹੁਣ ਐਮਐਲਏ ਨੂੰ ਟਿਕਟ ਦਿੱਤੀ ਆ, ਜਿਹੜਾ ਹੁਣ ਸਰਹੰਦ ਤੋਂ ਐਮਐਲਏ ਜਦੋਂ ਰਾਏਕੋਟ ਬੋਲੇਗਾ, ਉਹਨੂੰ ਰਾਏਕੋਟ ਦੇ ਮੁੱਦਿਆਂ ਦਾ ਕੀ ਪਤਾ? ਉਹ ਤਾਂ ਚਾਹੇ ਗਲਤ ਬੁਲਾ ਦੇਣ, ਚਾਹੇ ਠੀਕ ਬੁਲਾ ਦੇਣ, ਚਾਹੇ ਧਰਮ ਦੇ। ਹੁਣ ਇਹ ਆ ਵੀ ਅਗਲਾ ਕਹਿੰਦਾ ਜੀ ਆਹ ਫਲਾਣਾ ਬਾਬਾ ਬੈਠਾ, ਚਾਹੇ ਉਹ ਬਾਬਾ ਲੱਖ ਬਦਨਾਮ ਹੋਵੇ, ਅਗਲਾ ਕਹਿੰਦਾ ਜੀ ਆਪਾਂ ਨੇ ਮੱਥਾ ਟੇਕਣਾ, 100 ਵੋਟਾਂ ਮਿਲਦੀਆਂ। ਯਾਨੀ ਕਿ ਆਪਣੀ ਹੋਂਦ, ਆਪਣਾ ਅਸਤਿਤਵ ਜਿਹੜਾ ਹੈਗਾ ਉਹ ਕੁਰਸੀ ਦੀ ਪ੍ਰਾਪਤੀ ਤੱਕ ਹੀ ਰਹਿ ਗਿਆ, ਉਹ ਤੋਂ ਵੱਧ ਕੋਈ ਗੱਲ ਨਾ ਹੋ ਰਹੀ ਆ। ਤੇ ਨਿੱਜੀ ਤੌਰ ਤੇ ਵੀ ਕੀ ਫਾਇਦੇ ਲੈਣੇ ਨੇ ਤੇ ਪੈਸਾ ਕਿੱਦਾਂ ਇਕੱਠਾ ਕਰਨਾ, ਇਹ ਰਾਜਨੀਤੀ ਦੀ ਅੱਜ ਦਾ ਮੁੱਖ ਮਨੋਰਥ ਬਣ ਚੁੱਕਿਆ।
ਚੋਣ ਮੈਨੀਫੈਸਟੋ ਦੇ ਵਿੱਚ ਰਾਜਨੀਤਿਕ ਲੁਭਾਵੇਂ ਵਾਅਦੇ ਕਰਦੇ ਨੇ।
ਜੀ ਜੀ
ਹੁਣ ਜਿਵੇਂ ਕਿ ਕਾਂਗਰਸ ਕਹਿ ਰਹੀ ਕਿ 1 ਲੱਖ ਰੁਪਏ ਤੋਂ ਦੀਦੀਆਂ ਦੇ ਔਰਤਾਂ ਦੇ ਖਾਤੇ ਵਿੱਚ ਆਊਗਾ।
ਜੀ
ਦੂਜੇ ਪਾਸੇ ਮੋਦੀ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਕਿ ਦੀਦੀਆਂ ਦੇ ਖਾਤੇ ਵਿੱਚ ਲੱਖ ਰੁਪਏ ਪਾਇਆ ਜਾਊਗਾ।
ਜੀ ਹਾਂ
ਪੰਜਾਬ 3 ਲੱਖ ਤੋਂ ਕਰੋੜ ਤੋਂ ਵੱਧ ਕਰਜ਼ਾਈ ਆ, ਫ੍ਰੀ ਦੀ ਲੱਤ ਜਿਹੜੀ ਲਾਈ ਜਾ ਰਹੀ ਆ, ਕੋਈ ਆਟਾ ਦਾਲ ਦਾ ਸਕੀਮ।
ਜੀ ਜੀ ਜੀ
ਦੂਜੇ ਪਾਸੇ ਜਿਹੜੇ ਨੌਜਵਾਨ ਨੇ, ਜਿਹੜੀ ਆਪਣੀ ਕਰੀਮ ਕਹਿ ਸਕਦੇ ਆ ਕਿ ਆਉਣ ਵਾਲੇ ਭਵਿੱਖ, ਕਹਿੰਦੇ ਨੇ ਰਾਜਨੀਤਿਕ ਲੋਕਾਂ ਦਾ ਬਿਆਨ ਹੁੰਦਾ ਕਿ ਜਿਹੜੀ ਕਿ ਦੇਸ਼ ਦਾ ਭਵਿੱਖ ਨੌਜਵਾਨਾਂ ਦੇ ਵਿੱਚ ਆ, ਉਹ ਸਾਡੀ ਵਿਦੇਸ਼ਾਂ ਨੂੰ ਜਾ ਰਹੀ ਆ।
ਜੀ। ਭੱਟ ਜੀ, ਉਹਦੇ 'ਚ ਮੈਂ ਤਾਂ ਇੱਕ ਤੁਹਾਨੂੰ ਐਡ ਵੀ ਕਰਨਾ ਚਾਹਾਂਗਾ। ਮੈਨੂੰ ਲੱਗਦਾ ਜਿਸ ਸਥਿਤੀ ਦੇ ਉੱਪਰ ਅਸੀਂ ਮੁਫਤ ਵਾਲੇ ਸਾਧਨਾਂ ਦੇ ਉੱਪਰ ਆ ਗਏ, ਮੈਨੂੰ ਹੁਣ ਇਹ ਲੱਗਦਾ ਵੀ ਵੈਸੇ ਤਾਂ ਲੋਕਤੰਤਰ ਹੈ ਦੇਸ਼ ਦੇ ਵਿੱਚ, ਹੁਣ ਤਾਂ ਡਿਕਟੇਟਰਸ਼ਿਪ ਲਾਗੂ ਕਰਕੇ ਨਾ ਰੋਟੀ ਵੀ ਜਿਹੜੀ ਹੈਗੀ ਆ ਉਹ ਮਿਊਨਿਸਪਲ ਕਮਿਸ਼ਨਰ ਤੇ ਸਰਪੰਚ ਨੂੰ ਕਹਿ ਦੇਣਾ ਚਾਹੀਦਾ, ਭਾਈ ਸਰਕਾਰ ਦਊਗੀ, ਤੁਸੀਂ ਸਵੇਰੇ ਆ ਕੇ ਖਾਣੀ ਆ, ਤੁਸੀਂ ਵਿਹਲੇ ਹੋ, ਠੀਕ ਆ।
ਹੂੰ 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 ਹੂੰ
ਲੋਕਾਂ ਨੂੰ ਇੱਕ ਪਾਸੇ ਤਾਂ ਰੁਜ਼ਗਾਰ ਦੇ ਲਾਰੇ ਲਾ ਰਹੇ ਨੇ, ਬ੍ਰੇਨ ਸਾਡਾ ਡਰੇਨ ਹੋ ਰਿਹਾ ਬਾਹਰ ਨੂੰ, ਦੂਜੇ ਪਾਸੇ ਤੁਸੀਂ ਫ੍ਰੀ ਦੀਆਂ ਆਦਤਾਂ ਪਾ ਕੇ ਤੁਸੀਂ ਉਹਨਾਂ ਦੇ ਰੁਜ਼ਗਾਰ ਦਾ ਚੰਗਾ ਪ੍ਰਬੰਧ ਕਰੋ, ਉਹਨਾਂ ਦੀਆਂ ਚੰਗੇ ਪੇ ਰੋਲਸ ਹੋਣ।
ਹੂੰ ਹੂੰ ਹੂੰ
ਤੇ ਦੋ ਚੀਜ਼ਾਂ ਜਿਹੜੀਆਂ ਮਸਟ ਨੇ, ਜਿਹੜੀਆਂ ਅਸੀਂ ਅਜੇ ਤੱਕ ਰੌਲਕ ਝੋਲੇ 'ਚ ਰੱਖੀਆਂ, ਉਹਨੂੰ ਨੈਸ਼ਨਲਾਈਜ਼ ਕੀਤਾ ਜਾ ਸਕਦਾ। ਇੱਕ ਡਾਕਟਰ ਹਾਰਟ ਦਾ ਆਪਰੇਸ਼ਨ ਕਰਦਾ, ਰੁਪਈਆ 5 ਲੱਖ ਲੱਗ ਜਾਂਦਾ, ਗਰੀਬ ਕਿੱਥੋਂ ਦੇ ਦੇਵੇ ਜੀ 350 ਦੀ ਦਿਹਾੜੀ ਵਾਲਾ ਜਾਂ 500 ਦੀ ਦਿਹਾੜੀ ਵਾਲਾ?
ਹੂੰ
ਇਹ ਚੀਜ਼ਾਂ ਜਿਹੜੀਆਂ ਨੇ, ਇਹ ਜ਼ਰੂਰੀ ਜਿਹੜੀਆਂ ਸਹੂਲਤਾਂ ਨੇ, ਇਹ ਟੋਟਲ ਫ੍ਰੀ ਚਾਹੀਦੀਆਂ, ਚਾਹੇ ਉਹ ਇੰਸ਼ੋਰੈਂਸ ਦੇ ਥਰੂ ਕਰਨ ਵੀ ਜਿੱਥੇ ਮਰਜ਼ੀ ਕਰਾਓ। ਹੁਣ 5 ਲੱਖ ਵਾਲਾ ਕਾਰਡ ਸੀਗਾ ਪਹਿਲਾਂ, ਹੁਣ ਕਾਂਗਰਸ ਕਹਿੰਦੀ ਅਸੀਂ 20 ਲੱਖ ਦੇਵਾਂਗੇ।
ਹੂੰ ਹੂੰ
ਇਹ ਤੁਕ ਥੋੜਾ ਬਣਦੀ ਆ। ਤੁਸੀਂ ਸਹੂਲਤਾਂ ਹੀ ਫ੍ਰੀ ਕਰ ਦਿਓ ਵੀ ਟੋਟਲ ਸਹੂਲਤਾਂ ਜਿਹੜੀਆਂ ਸਰਕਾਰੀ ਹਸਪਤਾਲ ਦੇ ਵਿੱਚ, ਚਾਹੇ ਤੁਸੀਂ ਹਾਰਟ ਦਾ ਕਰਾਓ, ਚਾਹੇ ਤੁਸੀਂ ਲੱਤ ਦਾ ਆਪਰੇਸ਼ਨ ਕਰਾਓ, ਟੋਟਲ ਫ੍ਰੀ ਮਿਲੇਗਾ ਸਾਰਾ ਕੁਝ। ਇਹ ਤੁਹਾਡੇ ਕਾਰਡ ਵਾਲਾ ਰੌਲਾ ਵੀ ਮੁੱਕ ਜੂਗਾ ਵੀ ਕੀ। ਇਹਦਾ ਮਤਲਬ ਤੁਸੀਂ ਅਜੇ ਵੀ ਲੋਕਾਂ ਨੂੰ ਵਰਗ ਵੰਡ ਦੇ ਵਿੱਚ ਵੰਡ ਰਹੇ ਹੋ, ਅਮੀਰੀ ਗਰੀਬੀ ਦਾ ਪਾੜਾ।
ਹੂੰ
ਇਹ ਤਾਂ ਜਿਹੜੀਆਂ ਹਰੇਕ ਦੀ ਲੋੜ ਹੈਗੀ ਆ।
ਹੂੰ
ਹੁਣ ਤੁਸੀਂ ਦੇਖੋ ਵੀ ਸਰਕਾਰੀ ਸਕੂਲਾਂ 'ਚ ਫੀਸ ਫ੍ਰੀ ਆ, ਤੇ ਕਈ ਵਾਰ ਉੱਥੇ ਇਨਫਰਾਸਟ੍ਰਕਚਰ ਨਹੀਂ ਹੁੰਦਾ, ਆਪਾਂ ਮਜਬੂਰੀ 'ਚ ਕਈ ਵਾਰ ਬੱਚੇ ਜਿਹੜੇ ਹੈਗੇ ਨੇ ਪ੍ਰਾਈਵੇਟ ਸਕੂਲਾਂ 'ਚ ਭੇਜਦੇ ਹਾਂ ਵੀ ਤਾਂ ਕਿ ਇਨਫਰਾਸਟ੍ਰਕਚਰ ਜਿਹੜਾ ਉੱਥੇ ਪੂਰਾ ਹੁੰਦਾ।
ਹੂੰ
ਪਰ ਤੁਸੀਂ ਫੀਸ ਤਾਂ ਕਿਤੇ ਕੋਈ ਨਹੀਂ ਗੱਲ ਕਰਦਾ ਵੀ ਅਸੀਂ ਫੀਸ ਜਿਹੜੀ ਹੈਗੀ ਫਿਕਸ ਕਰਾਂਗੇ। ਜੇ ਬੱਚਾ LKG 'ਚ ਪੜ੍ਹਦਾ ਭਾਈ 400 ਰੁਪਏ ਤੋਂ ਵੱਧ ਨਹੀਂ ਕੋਈ ਲੈ ਸਕਦਾ, ਜਾਂ 300 ਤੋਂ ਨਹੀਂ ਲੈ ਸਕਦਾ, ਫੀਸਾਂ ਤਾਂ ਹੋਈਆਂ ਹੋਈਆਂ 3-3 ਹਜ਼ਾਰ।
ਹੂੰ ਹੂੰ
ਇਸ ਕਰਕੇ ਇਹ ਵਾਅਦੇ ਜਿਹੜੇ ਨੇ ਇਹ ਲਾਰੇ ਨੇ, ਜਿਵੇਂ ਪੰਜਾਬੀ ਦਾ ਗੀਤ ਸੀ ਤੇਰਾ ਲਾਰਾ ਵੇ ਸ਼ਰਾਬੀਆਂ ਦੀ ਗੱਪ ਵਰਗਾ, ਉਹ ਉੱਥੇ ਉੱਥੇ ਆ ਕੇ ਖੜ ਗਈ ਹੈ, ਚਾਹੇ ਉਹ ਮੋਦੀ ਕਹੀ ਜਾਵੇ, ਇਹ ਪੂਰੇ ਨਹੀਂ ਹੋਣੇ। ਜਦੋਂ ਤੁਸੀਂ ਗੁੰਮਰਾਹ ਕਰਕੇ ਆਉਂਦੇ ਹੋ ਤੇ ਫਿਰ ਲੋਕ ਤੁਹਾਨੂੰ ਗਾਲਾਂ ਕੱਢਦੇ ਨੇ। ਤੁਸੀਂ ਵਾਰ-ਵਾਰ ਫਿਰ ਇਹ ਰਾਜਨੀਤੀ ਦੇ ਵਿੱਚ ਆਪਾਂ ਕਹਿੰਦੇ ਆ ਵੀ ਇੱਕ ਨਵਾਂ ਬੰਦਾ ਉੱਠਿਆ ਯਾਰ। ਅਸਲ ਦੇ ਵਿੱਚ ਜਿਹੜੇ ਪੁਰਾਣੇ ਹੁੰਦੇ ਨੇ ਨਾ, ਜਦੋਂ ਉਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਹੁਣ ਲੋਕਾਂ 'ਚ ਪ੍ਰਸਿੱਧ ਨਹੀਂ ਰਹੇ, ਉਹ ਫਿਰ ਨਵੇਂ ਨੂੰ ਕਹਿੰਦੇ ਆ ਵੀ ਤੂੰ ਚੱਲ ਹੁਣ ਮੂਹਰੇ, 10 ਕੁ ਸਾਲ ਤੇਰੇ ਨਾਲ ਕੱਢੀਏ। ਉਹਦੇ 'ਚ ਕੁਝ ਬੰਦੇ ਸ਼ਿਫਟਿੰਗ ਹੁੰਦੇ ਨੇ, ਕੁਝ ਨਵੇਂ ਆ ਜਾਂਦੇ ਨੇ, ਕਰਦਾ ਉਹ ਵੀ ਆ। ਤੇ ਆਪਾਂ ਸਾਰਾ ਕੁਝ ਵਰਤਾਰਾ ਇਹ ਦੇਖ ਰਹੇ ਆ। ਇਸ ਕਰਕੇ ਬਦਲਾਅ ਜੇ ਲਿਆਉਣਾ, ਬਦਲਾਅ ਤਾਂ ਜ਼ਮੀਨੀ ਪੱਧਰ ਤੇ ਆਉਣਾ ਚਾਹੀਦਾ। ਤੁਹਾਡੀਆਂ ਸਿਹਤ ਸਹੂਲਤਾਂ, ਤੁਹਾਡੀਆਂ ਸਿੱਖਿਆ, ਉਹ ਤਾਂ ਜੇ ਬੈਂਕ ਨੈਸ਼ਨਲਾਈਜ਼ ਹੋ ਸਕਦੇ ਨੇ ਕਿਸੇ ਸਮੇਂ, ਤਾਂ ਸਕੂਲ ਕਿਉਂ ਨਹੀਂ ਹੋ ਸਕਦੇ? ਸਕੂਲਾਂ ਦੀ ਫੀਸ ਦਾ ਕੋਈ ਪ੍ਰਬੰਧ ਤਾਂ ਕਰੋ ਨਾ ਯਾਰ, ਵੀ ਅਸੀਂ ਬਾਈ ਜਿਹੜਾ ਕੋਈ 10ਵੀਂ 'ਚ ਬੱਚਾ ਪੜ੍ਹਦਾ, ਜੇ ਕੋਈ ਮੈਡੀਕਲ ਦਾ ਸਟੂਡੈਂਟ ਆ, ਕੋਈ ਕਮਰਸ ਦਾ ਸਟੂਡੈਂਟ ਆ, ਉਹਦੀ ਸਰਕਾਰ ਫੀਸ ਦੇਊਗੀ, ਤੁਹਾਨੂੰ ਚਿੰਤਾ ਕਰਨ ਦੀ ਲੋੜ, ਉਹ ਸਕੂਲ ਉਹਦੇ ਨਾਲ ਟਾਈ ਅਪ ਕਰੇ, ਜਿੱਥੇ ਮਰਜ਼ੀ ਬੱਚੇ ਨੂੰ ਪੜ੍ਹਾਓ। ਤੁਸੀਂ ਤਾਂ ਵਰਗ ਵੰਡ ਆਪੇ ਪੈਦਾ ਕੀਤੀ, ਸਰਕਾਰੀ ਸਕੂਲ 'ਚ ਪੜ੍ਹਾਓ, ਸਰਕਾਰੀ ਸਕੂਲ 'ਚ ਸਹੂਲਤਾਂ ਨਹੀਂ। ਮੈਡੀਕਲ ਦਾ ਜਿਹੜਾ ਬੱਚਾ ਹੈਗਾ, ਕਿਉਂਕਿ ਮੈਂ
ਨਹੀਂ, ਆਮ ਆਦਮੀ ਪਾਰਟੀ ਨੇ ਸਕੂਲ ਆਫ ਐਮੀਨੈਂਸ ਬਣਾਏ ਨੇ ਜਿਵੇਂ ਕਿ।
ਇਹ ਤਾਂ ਪਹਿਲਾਂ ਵੀ ਜਿਹੜੇ ਬਾਦਲ ਸਾਹਿਬ ਨੇ ਵੀ ਬਣਾਏ ਸੀ, ਉਹ 'ਚ ਕਿੰਨੇ ਕੁ ਬੱਚੇ ਜਾਂਦੇ ਨੇ? ਮੈਂ ਵਾਰ-ਵਾਰ ਕਹਿ ਰਿਹਾ, ਕਿੰਨੇ ਕੁ ਬੱਚਿਆਂ ਨੂੰ ਸਹੂਲਤਾਂ ਮਿਲਦੀਆਂ ਨੇ ਉਹਦੇ ਵਿੱਚ? ਫਿਰ ਪ੍ਰਾਈਵੇਟਾਂ ਦੇ ਵਿੱਚ ਲੋਕ ਕਿਉਂ ਜਾਂਦੇ ਨੇ? ਹੁਣ ਆਪਣੇ ਕੇਂਦਰੀ ਵਿਦਿਆਲਿਆ, ਉੱਥੇ ਸੀਟ ਹੀ ਨਹੀਂ ਮਿਲਦੀ ਜੀ, ਉੱਥੇ ਇਨਫਰਾਸਟ੍ਰਕਚਰ ਪੂਰਾ, ਉੱਥੇ ਸੀਟ ਨਹੀਂ ਮਿਲਦੀ। ਤੁਸੀਂ ਬਲਾਕ ਪੱਧਰ ਦੇ ਉੱਤੇ ਖੋਲ੍ਹ ਦਿਓ, ਤੁਸੀਂ ਨਵੋਦਿਆ ਵਿਦਿਆਲਿਆ ਬਲਾਕ ਪੱਧਰ ਦੇ ਉੱਤੇ ਖੋਲ੍ਹ ਦਿਓ। ਜੇ ਪੰਜਾਬ ਸਰਕਾਰ ਨਹੀਂ ਕਰਦੀ, ਸੈਂਟਰ ਇਹ ਪਰ ਕਰਕੇ ਹੀ ਰਾਜੀ ਨਹੀਂ, ਕਿਉਂਕਿ ਵਿਜ਼ਨ ਨਹੀਂ ਹੈਗਾ, ਕਿਉਂਕਿ ਧਿਆਨ ਤਾਂ ਜਿਹੜਾ ਹੈਗਾ ਵੀ ਲੁੱਟਣਾ ਕਿਵੇਂ ਆ ਸਿਸਟਮ, ਉਹਦੇ ਵਿੱਚੋਂ ਪੈਸਾ ਆਪਣੇ ਨਿੱਜ ਲਈ, ਆਪਣੇ ਬੱਚਿਆਂ ਲਈ ਉਹ ਕਿਵੇਂ ਕੱਢਣਾ, ਇਸ ਪਾਸੇ ਧਿਆਨ ਆ। ਜਦੋਂ ਤੁਸੀਂ ਕੋਈ ਪਾਰਟੀ ਆ, ਮੈਂ ਕਿਸੇ ਨੂੰ ਨਿੱਜੀ ਤੌਰ ਤੇ ਨਹੀਂ ਕਹਿੰਦਾ, ਸਾਰੇ ਲੋਟੂ ਨਿਜ਼ਾਮ ਦਾ ਹਿੱਸਾ ਤੇ ਉਹਦੇ ਵਿੱਚੋਂ ਪੈਸੇ ਲੁੱਟ ਕੇ ਆਪਣੇ ਘਰ ਭਰਨੇ ਜਿਹੜਾ ਹੈਗਾ ਮੰਤਵ ਰਹਿ ਗਿਆ ਰਾਜਨੀਤੀ।
ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ, ਹਾਂ, ਇਹ ਸਨ ਤਰਲੋਚਨ ਸਿੰਘ ਲਾਲੀ ਜੋ ਰਾਜਨੀਤਿਕ ਮਾਹਿਰ ਸੀ, ਜਿਨ੍ਹਾਂ ਵੱਲੋਂ ਪੰਜਾਬ ਦੇ ਮੁੱਦਿਆਂ ਦੀ ਵੱਡੀ ਗੱਲ ਕੀਤੀ ਹੈ ਤੇ ਉੱਥੇ ਹੀ ਪੰਜਾਬ ਦੇ ਮੁੱਦਿਆਂ ਤੇ ਜਿਹੜੇ ਰਾਜਨੀਤਿਕ ਲੋਕਾਂ ਉੱਤੇ ਵੀ ਇਹਨਾਂ ਨੇ ਕਈ ਗੰਭੀਰ ਸਵਾਲ ਖੜੇ ਕੀਤੇ ਨੇ।
ਬਹੁਤ ਧੰਨਵਾਦ ਜੀ, ਸਮਾਂ ਦਿੱਤਾ।